2 ਕਿਲੋਮੀਟਰ ਤੇ।
ਹਾਂਜੀ।
ਅਸੀਂ ਜਦੋਂ ਕੱਪੜਾ ਲੈਣਾ ਨੇਪਾਲ 'ਚ, ਇੰਨਾ ਕੱਪੜਾ ਸਸਤਾ ਵੀ ਤੋਂ ਵੱਧ।
ਅੱਛਾ।
ਹਾਂਜੀ, ਤੇ ਉਦੋਂ ਆਪਣੀ ਇੱਥੇ ਟੈਰਾਲੀਨ ਹੁੰਦੀ ਸੀ 22-24 ਰੁਪਈਏ।
ਹਾਂ।
ਤੇ ਉੱਥੇ 8 ਰੁਪਈਏ ਦਾ। ਤੇ ਅਸੀਂ ਉੱਥੇ ਕੀ ਕਰਨਾ, ਲੀੜਾ ਲੈ ਕੇ ਤੇ ਪਹਾੜੀ ਲੋਕ ਆ ਨੇਪਾਲੀ, ਉਹਨਾਂ ਨੂੰ ਕੱਪੜਾ ਦੇ ਆਉਣਾ।
ਹਾਂਜੀ। ਹੂੰ।
ਦੁਕਾਨ ਵਾਲੇ ਨੂੰ ਨਾਂ ਲਿਖ ਲੈਣਾ, ਉਹਨੇ ਵਿੱਚ ਪਰਚੀ ਪਾ ਦੇਣੀ ਆ ਤੇ 5 ਰੁਪਈਏ 1000 ਦੇ ਲੈਂਦੇ ਸੀ ਉਹ।
ਪਹੁੰਚ ਕਰਨ ਦੇ।
ਪਹੁੰਚ, ਹਾਂ। ਤੇ ਜੇ 5000 ਦਾ ਕੱਪੜਾ ਉਹਨਾਂ ਦੇ 50 ਬਣਨੇ। ਤੇ ਇਮਾਨਦਾਰੀ ਉਹਨਾਂ ਦੀ ਇੰਨੀ ਹੁੰਦੀ ਸੀ, ਉਹਨਾਂ ਨੇ ਕਹਿਣਾ ਸਰਦਾਰ ਜੀ ਪਹਿਲਾਂ ਆਪਦਾ ਕੱਪੜਾ ਦੇਖੋ।
ਹਾਂ। ਹੂੰ।
ਤੇ 50 ਰੁਪਈਏ ਲੈ ਕੇ ਉਹ ਰਾਤ ਨੂੰ ਡੰਡੀ ਆਉਂਦੀ ਸੀ ਇੱਕ ਸਿਰਫ ਫੁੱਟ ਦੀ।
ਅੱਛਾ।
ਉਹ ਡੰਡੀ ਤੁਰ ਕੇ ਆਉਂਦੇ ਸੀ ਪੁਲਿਸ ਨੂੰ ਪਾਸੇ ਛੱਡ ਕੇ, ਜਿੱਥੇ ਪੁਲਿਸ ਦੀਆਂ ਚੌਂਕੀਆਂ ਸੀ।
ਹਾਂ।
ਤੇ ਉਹਨਾਂ ਨੇ ਦਿਨ ਚੜ੍ਹਦੇ ਨੂੰ ਆਪਦਾ ਮੁੜ ਜਾਣਾ ਪੈਸੇ ਲੈ ਕੇ।
ਚੋਰੀ ਕੱਪੜਾ ਆਉਂਦਾ ਹੋਇਆ ਨਾ ਟੈਕਸ ਤੋਂ।
ਚੋਰੀ ਕੱਪੜਾ ਆਉਂਦਾ।
ਇਸ ਵਕਤ ਆਪਾਂ ਆਪਣੇ ਪਿੰਡ ਦੇ ਵਿੱਚ ਆ, ਦੌਧਰ ਦੇ ਵਿੱਚ, ਤੇ ਬਾਬਾ ਪਾਲ ਸਿੰਘ ਜੀ ਦੌਧਰ ਆਪਣੇ ਨਾਲ ਨੇ। ਆਹ ਸਿਸਟਮ ਸਾਰਾ ਨਵਾਂ ਲਿਆਂਦਾ ਸੀ, ਆਹ ਮੈਕਸ ਨੂੰ ਦੱਸ ਰਹੇ ਹੋਣਗੇ। ਫਿਰ ਸ਼ੁਰੂਆਤ ਫਿਰ ਅਸੀਂ ਇੱਥੋਂ ਹੀ ਕੀਤੀ ਸੀ, ਪਿੰਡ ਤੋਂ ਹੀ। ਤਾਂ ਫਿਰ ਪਿੰਡ ਤੋਂ ਹੀ ਸਭ ਤੋਂ ਪਹਿਲਾਂ ਕਹਿ ਸਕਦੇ podcast ਵਾਲਾ ਸਿਸਟਮ ਆ ਮੈਕ। ਗੱਲਾਂ ਬਾਤਾਂ ਤਾਂ ਖੈਰ ਉਹੀ ਹੁੰਦੀਆਂ, ਪਰ ਇੱਕ ਅੰਦਾਜ਼ ਜਿਹਾ ਬਦਲ ਜਾਂਦਾ ਵੀ ਭਾਈ ਸਾਰੀ ਦੁਨੀਆ ਹੁਣ ਆਹ ਲਾਈ ਬੈਠੀ ਆ ਸਟੈਂਡ, ਜੇ ਤੁਸੀਂ ਨਹੀਂ ਲਾਏ ਤੇ ਫਿਰ ਆਪਾਂ ਵੀ ਲਾ ਲਏ। ਹਜੇ ਖੈਰ ਇੱਕ ਕੈਮਰਾ ਐਂਗਲ ਹੋਰ ਲਾਉਣ ਵਾਲਾ ਬਾਕੀ ਆ, ਅੱਜ ਸਾਡਾ ਡੈਮੋ ਹੀ ਆ। ਬਾਬਾ ਜੀ ਸਤਿ ਸ੍ਰੀ ਅਕਾਲ, ਕਿਵੇਂ ਹੋ?
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਹਾਂਜੀ।
ਆਹ ਸਿਸਟਮ ਨਵਾਂ ਲਿਆਂਦਾ,
ਬਹੁਤ ਵਧੀਆ ਜੀ, ਵਧਾਈਆਂ ਤੁਹਾਨੂੰ ਇਹਦੀਆਂ।
ਸਵਾ ਵਧਾਈਆਂ।
ਹਾਂਜੀ, ਵਧਾਈਆਂ।
ਅੱਗੇ ਮੈਂ ਕਿਹਾ ਸ਼ੁਰੂਆਤ ਆਪਾਂ ਇੱਥੋਂ ਕੀਤੀ ਸੀ ਨਾ ਕਬੂਤਰਾਂ ਤੋਂ ਪਹਿਲਾਂ, ਤੇ ਫਿਰ ਮੈਂ ਕਿਹਾ ਵੀ ਨਵੀਂ ਚੀਜ਼ ਲਿਆਂਦੀ ਆ ਤੇ ਇਹ ਵੀ ਫਿਰ ਸੌਖੀ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ, ਉਹ ਪਹਿਲਾਂ, ਹਾਂਜੀ ਹਾਂਜੀ, ਪਹਿਲਾਂ ਮੈਂ ਇੱਥੋਂ ਹੀ ਕੀਤੀ, ਹਾਂਜੀ। ਫੇਰ ਵੀ ਬਾਈ ਤੋਂ ਹੀ ਕਰੀਏ ਚੱਲ ਕੇ। ਹਾਂਜੀ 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 ਹਾਂਜੀ।
ਹਾਂ, ਤੇ ਹੋਰ ਚੜ੍ਹਦੀ ਕਲਾ, ਠੀਕ ਠਾਕ ਹੋ ਸਿਹਤਾਂ?
ਚੜ੍ਹਦੀ ਕਲਾ, ਹਾਂਜੀ। ਬਾਕੀ ਬਾਈ ਜੀ ਜਦੋਂ ਮਹਾਰਾਜ ਦੀ ਕਿਰਪਾ ਹੁੰਦੀ ਆ, ਮੈਂ ਅੱਜ ਤਾਈਂ ਕਿਸੇ 'ਚ ਬੇਈਮਾਨੀ ਨਹੀਂ। ਜਦੋਂ ਪਹਿਲੀ ਵੀਡੀਓ ਬਣਾਈ ਹੈ, ਮਹਾਰਾਜ ਨੇ ਤੁਹਾਨੂੰ ਬਖਸ਼ਿਆ, ਸਾਰਾ ਕੁਝ ਦਿੱਤਾ ਹੈ।
ਬਹੁਤ ਬਹੁਤ ਬਹੁਤ
ਹੁਣ ਵੀ ਇਵੇਂ ਹੀ ਹੋਊਗਾ, ਪਰਮਾਤਮਾ ਆਪਣੇ ਦਿਲ 'ਚ ਮੈਲ ਨਹੀਂ ਰੱਖਦੇ। ਆਪਾਂ ਤਾਂ ਕਹਿੰਦੇ ਆ ਵੀ ਸਭ ਦਾ ਭਲਾ ਹੋਵੇ, ਗਰੀਬ ਦਾ ਵੀ। ਕਈ ਹੁਣ ਉਹ ਫਲਾਨਾ ਘਰ ਪਾਈ ਜਾਂਦਾ, ਉਹ ਜੇ ਪਾਉਂਦਾ ਤਾਂ ਸਹੁਰੇ ਸੁੱਖ ਆ, ਕਿਸੇ ਦੇ ਘਰੇ ਆਪਾਂ ਖੜ੍ਹ ਜਾਂਗੇ। ਇਹ ਨਾ ਦੇਖੋ ਵੀ ਫਲਾਨਾ, ਸਭ ਦਾ ਪਰਮਾਤਮਾ ਸਾਥ ਦੇਵੇ, ਠੀਕ ਹੈ ਕਿ ਨਹੀਂ?
ਬਿਲਕੁਲ। ਤੇ
ਇਹ ਜਿਹਾ ਕੁਛ ਹੋਣਾ ਚਾਹੀਦਾ, ਇਹ ਨਾ ਹੋਵੇ ਚਿੱਤ 'ਚ ਹੋਵੇ ਫਲਾਨਾ ਪਾਈ ਜਾਂਦਾ, ਐਂ ਕਰੀ ਜਾਂਦਾ। ਪਰਮਾਤਮਾ ਸਭ ਨੂੰ ਸਾਥ ਦੇਵੇ।
ਬਿਲਕੁਲ ਗੱਲ ਇਉਂ ਆ,
ਹਾਂਜੀ
ਤੁਸੀਂ kabutarbaz ਦੇ ਤੌਰ 'ਤੇ ਮਸ਼ਹੂਰ ਹੋ ਬਹੁਤ।
ਹਾਂਜੀ ਹਾਂਜੀ
ਕੱਲ੍ਹ ਅਸੀਂ ਜਲਾਲਾਬਾਦ ਗਏ, ਮੈਂ ਤੇ ਗੋਪੀ ਵੀਰਾ, ਤੇ ਉਹ ਕਹਿੰਦੇ ਵੀ ਬਾਬੇ ਨੂੰ ਮਿਲਣਾ, ਵੀ ਅਸੀਂ 11ਵੀਂ ਵਾਲੇ ਤਾਂ ਜਾਂਦੇ ਹਾਂ, ਵੀ ਹੁਣ ਇੱਧਰ ਵੀ ਮੱਥਾ ਟੇਕ ਕੇ ਆਉਣਾ, ਐਂ ਕਹਿੰਦੇ ਸੀ।
ਹਾਂਜੀ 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 ਹਾਂਜੀ। ਆਏ ਆ ਉਹ ਮੇਰੇ ਕੋਲੇ ਜੀ, ਆਏ ਆ, ਹਾਂਜੀ, ਆਏ ਆਏ ਆ।
ਹਾਂ, ਐਂ ਆਉਂਦੇ ਰਹਿੰਦੇ ਆ। ਤੇ ਹੁਣ ਕਬੂਤਰਾਂ ਦੀਆਂ ਬਾਜ਼ੀਆਂ ਦਾ ਸੀਜ਼ਨ ਲੰਘ ਗਿਆ, ਹੁਣ ਚੱਲਦੀ ਆ ਸੇਵਾ ਸੰਭਾਲ।
ਲੰਘ ਗਿਆ ਜੀ, ਹੁਣ ਤਾਂ ਬਸ ਸੇਵਾ, ਹੁਣ ਤਾਂ ਸਾਂਭਣ ਤੇ ਸੇਵਾ ਤਾਂ ਹੁਣ ਇਹੀ ਹੈ ਜੀ, ਦਾਣੇ ਤਿੰਨ ਚਾਰ ਕਿਸਮ ਦੇ ਹੋਣ, ਦਾਣੇ ਥੋੜ੍ਹੇ ਜਿਹੇ ਬਰੀਕ ਅੰਗ 'ਚ ਹੋਣ, ਕਿਉਂ ਸਿਆਲ ਦਾ ਮਹੀਨਾ ਹੈ ਅਤੇ ਜਦੋਂ ਜਾਨਵਰ ਨੂੰ, ਬੱਚੇ ਨੂੰ ਚੋਗਾ ਦੇਣਾ ਰਾਤ ਦਾ, ਉਹ ਠੰਡ 'ਚ ਬੈਠਾ ਹੁੰਦਾ।
ਹੁਣ ਕਿਵੇਂ ਦੀ ਸੇਵਾ ਹੁੰਦੀ ਹੈ ਕਬੂਤਰਾਂ ਦੀ?
ਅਤੇ ਜੇ ਮੋਟੇ ਦਾਣੇ ਹੋਏ ਉਹ ਤੋਂ ਚੁੰਝ ਖੁੱਲ੍ਹਣੀ ਨਹੀਂ ਆਪਦੀ, ਦਾਣੇ ਜਾਣੇ ਨਹੀਂ, ਇਕੱਲਾ ਪਾਣੀ ਅੰਦਰ ਜਾਣਾ ਉਹਦੇ ਬੱਚੇ ਦੇ।
ਹੂੰ। ਦਾਣੇ ਕਿਸ ਕਿਸਮ ਦੇ ਹੁੰਦੇ?
ਦਾਣੇ ਆਮ ਤਾਰਾ ਮੀਰਾ, ਥੋੜ੍ਹਾ ਜਿਹਾ ਤਾਰਾ ਮੀਰਾ ਸਭ ਤੋਂ ਘੱਟ ਰੱਖਣਾ, ਮੁੱਠੀ ਡੇਢ ਮੁੱਠੀ।
ਅੱਛਾ।
ਅਤੇ ਬਾਜਰਾ ਅਤੇ ਸਰ੍ਹੋਂ ਵੀ ਠੰਡ ਹੈ, ਮੁੱਠੀ ਕੁ ਰੱਖਣੀ ਆ। ਕਣਕ ਦਲੀ ਵੀ ਜੇ ਤਾਂ ਵਿੱਚ ਹੋਵੇ, ਦਲਾਈ ਵੀ, ਜਿਵੇਂ ਆਪਾਂ ਆਮ ਲੇਟੀ ਬਣਾ ਲੈਂਦੇ ਹਾਂ, ਉਹ ਬਾਹਲੀ ਚੰਗੀ ਹੈ।
ਅੱਛਾ।
ਜਿੰਨਾ ਦਾਣਾ ਅੱਜ ਕੱਲ੍ਹ ਬਰੀਕ ਹੋਊਗਾ ਤੇ ਠੰਡ ਦੇ ਵਿੱਚ ਨਾ ਬਹੁਤ ਪਰਤਿਆ ਕੇ ਦੇਖਿਆ, ਨੋਕ ਨਾ ਬੱਚਾ ਖੁੱਲ੍ਹਦੀ ਨਹੀਂ ਮੂੰਹ ਤੋਂ ਠੰਡ 'ਚ ਬੈਠੇ ਤੋਂ।
ਹੂੰ। ਹਾਂ।
ਫਿਰ ਜੇ ਬਰੀਕ ਦਾਣੇ ਆ, ਜਦੋਂ ਕਬੂਤਰ ਅੰਦਰੋਂ ਚੋਗਾ ਜ਼ੋਰ ਨਾ ਦਿੰਦਾ ਤੇ ਬਰੀਕ ਨਾਲ ਪੋਟਾ ਬਹੁਤ ਛੇਤੀ ਭਰ ਜਾਂਦਾ ਜਾਨਵਰ ਦਾ।
ਅੱਛਾ।
ਤੇ ਇੱਕ ਮੇਰੇ ਵੀਰ ਖੁੱਡੇ ਜਿਨ੍ਹਾਂ ਦੇ ਆ, ਰੋਜ਼ ਖੁੱਡਾ ਨਹੀਂ ਸਾਫ਼ ਕਰਨਾ, 5-10 ਦਿਨ ਹੀ ਕਰਨਾ, ਤਾਂ ਕਿ ਜਿਹੜੀਆਂ ਖੁੱਡੇ ਦੇ ਵਿੱਚ ਬਿੱਠਾਂ ਉਹ ਗਰਮੈਸ਼ ਦੇਣ, ਕਬੂਤਰਾਂ ਨੂੰ ਠੰਡ ਨਾ ਜਾਵੇ।
ਇੱਕ ਗਰਮੀਆਂ 'ਚ ਰੋਜ਼ ਕਰਨਾ ਤੇ ਸਰਦੀਆਂ 'ਚ 5-6 ਦਿਨ।
ਹਾਂ, ਗਰਮੀਆਂ 'ਚ ਰੋਜ਼ 5-6 ਦਿਨ ਹੀ ਕਰਨਾ, ਉਹ ਵੀ ਉੱਤੋਂ ਉੱਤੋਂ ਰੰਬੇ ਨਾਲ ਨਹੀਂ ਪੱਟਣਾ, ਉੱਤੋਂ ਉੱਤੋਂ ਬਿੱਠਾਂ ਲਾ ਦੇਣੀਆਂ, ਥੱਲਿਓਂ ਜਾਣੀ ਮਾੜਾ ਮੋਟਾ ਗਰਮੀ ਰਵੇ ਥਾਂ।
ਬਿੱਠਾਂ ਦੇ ਵਿੱਚ ਗਰਮੀ ਹੁੰਦੀ ਆ ਨਾ,
ਬਹੁਤ ਜ਼ਿਆਦਾ ਗਰਮਾਇਸ਼ ਆ, ਜਦੋਂ ਖੁੱਡਾ ਖੋਲ੍ਹਦੇ ਹਾਂ, ਭਾਵੇਂ ਪੋਹ ਮਾਘ ਆ, ਕੋਰਾ ਪਿਆ, ਜਦੋਂ ਖੁੱਡਾ ਖੋਲਾਂਗੇ ਸੇਕ ਨਿਕਲਦਾ ਹੁੰਦਾ ਖੁੱਡੇ 'ਚ।
ਉਹ ਜਿਵੇਂ ਅੱਗੇ ਆਪਾਂ ਰੂੜੀ ਚੱਕਦੇ ਹੁੰਦੇ ਸੀ ਤੇ ਭਾਫ ਨਿਕਲਦੀ, ਉਹ ਕੰਮ ਹੀ ਆ।
ਹਾਂ, ਵਿੱਚੋਂ ਭਾਫ ਨਿਕਲਦੀ ਸੀ ਨਾ, ਤੇ ਉਹੀ ਕੰਮ ਇਹ ਹੈ। ਤੇ ਇੱਕ ਮੇਰੇ ਵੀਰ ਰਾਤ ਨੂੰ ਪਾਣੀ ਜਦੋਂ ਦਿਨ ਛਿਪਿਆ ਉਦੋਂ ਚੱਕ ਦਿਓ, ਕੁੱਜੇ ਬਾਹਰ ਕੱਢ ਦਿਓ ਪਾਣੀ ਵਾਲੇ।
ਮਤਲਬ ਪਾਣੀ ਦੇਣਾ ਨਹੀਂ ਫਿਰ ਰਾਤ ਨੂੰ?
ਨਾ ਉਹ ਰਾਤ ਨੂੰ ਪੀਂਦੇ ਨਹੀਂ, ਰਾਤ ਨੂੰ ਜਦੋਂ ਟਿਕ ਕੇ ਬਹਿ ਗਏ ਕਿਸੇ ਨੇ, ਤੇ ਜਿਹੜਾ ਜਾਨਵਰ ਤੜਕੇ ਉੱਠਿਆ ਉਹਨੇ ਪਾਣੀ ਠੰਡਾ ਪੀ ਲਿਆ, ਨਾਲੇ ਤਾਂ ਉਹਦਾ ਗਲ ਪੱਕ ਜਾਣਾ, ਕਿਉਂ ਠੰਡਾ ਪਾਣੀ ਉਹਦੀਆਂ ਗਲੇ ਖਰਾਬ ਬਹੁਤ ਹੁੰਦੇ ਆ।
ਹੂੰ। ਹਾਂ, ਇਹਨਾਂ ਦੇ ਵੀ ਗਲੇ ਖਰਾਬ ਹੁੰਦੇ।
ਤੇ ਠੰਡਾ ਪਾਣੀ ਜਿਹਨੇ ਪੀ ਲਿਆ ਠੀਕ ਆ, ਸਵੇਰੇ ਆਪ ਉੱਠੋ, ਨਹਾ ਨੂਹ ਕੇ ਚਾਹ ਪਾਣੀ ਪੀ ਕੇ ਤੇ ਤਾਜ਼ਾ ਪਾਣੀ ਧਰੋ, ਉਹਦੇ ਵਿੱਚ ਵੀ ਪਾਈਆ ਖੰਡ ਗਰਮ ਪਾ ਦਿਓ, ਕਿਉਂ ਤੌੜੀ ਵੀ ਰਾਤ ਦੀ ਠੰਡੀ ਬਾਹਰ ਪਈ ਹੈ, ਤੇ ਤਾਂ ਕਿ ਨਿੱਘਾ ਪਾਣੀ ਜਾਨਵਰ ਪੀਣ।
ਹਾਂ, ਤਾਜ਼ਾ ਧਰੋ। ਹੂੰ। ਹਾਂ,
ਤੇ ਇਹ ਨਹੀਂ ਗਾ ਵੀ ਰਾਤ ਦਾ ਖੜਾ ਆਪਾਂ ਦਾਣੇ ਪਾ ਤੇ ਪੀ ਲੈਣ।
ਸਹੀ ਆ।
ਉਹ ਜਾਨਵਰਾਂ ਨੇ ਮੈਨੂੰ ਫੋਨ ਬਹੁਤ ਆਉਂਦੇ ਆ, ਬਾਈ ਕਬੂਤਰ ਛਿੱਕਾਂ ਮਾਰੀ ਜਾਂਦੇ ਆ ਤੇ ਕਬੂਤਰਾਂ ਦੇ ਗਲ ਪੱਕ ਗਏ, ਫਿਰ ਦੱਸੀਦਾ ਆਪਾਂ ਨੂੰ। ਇਉਂ ਨਹੀਂ ਵੀ ਆਪਣਾ ਇਹਦੇ ਨਾਲ ਲਿਹਾਜ਼ ਆ, ਇਹਨੂੰ ਵੀ ਦੱਸਣਾ ਹੀ ਦੱਸਣਾ। ਕੋਈ ਭਾਵੇਂ ਦਿੱਲੀ ਤਾਈਂ ਬੰਦੇ ਪੁੱਛਣ ਲੱਗ ਜਾਂਦੇ ਆ, ਹਰਿਆਣੇ ਦੇ ਵੀ।
ਆ ਤੁਸੀਂ ਲੁਕੋ ਨਹੀਂ ਰੱਖਦੇ।
ਆਪਾਂ ਕਿਸੇ ਦੇ ਗਰੀਬ ਹੋਵੇ ਅਗਲੇ ਨੂੰ ਕਹੀਦਾ ਬਾਈ ਐਂ ਕਰ ਲਾ, ਤੇਰਾ ਜਾਨਵਰ ਠੀਕ ਹੋ ਜੂ, ਤੇ ਦੂਜੇ ਦਿਨ ਹੀ ਫੋਨ ਲਾਉਂਦੇ ਆ, ਬਾਪੂ ਦਾਣੇ ਚੁਗਣ ਲੱਗ ਗਿਆ। ਜੇ ਸੀਸੀ ਦੇਣਗੇ ਉਹ ਠੀਕ ਹੈ ਕਿ ਨਹੀਂ?
ਅੱਛਾ। ਹਾਂ।
ਤੇ ਬਾਕੀ ਆਹ ਚਲੋ ਊਂ ਤਾਂ ਹੁਣ ਆਪਾਂ ਵੀਡੀਓ ਬਣਾ ਰਹੇ ਹਾਂ, ਤੇ ਆਹ ਜਦੋਂ ਹੁਣ ਮੁੱਲਾਪੁਰ ਕੋਲੇ ਇਕੱਠ ਸੀ ਕਬੂਤਰਾਂ ਵਾਲਿਆਂ ਦਾ, ਆਪਣੇ ਸਾਡੇ ਪਿੰਡ ਦੇ ਵੀ 60-70 ਬੰਦੇ ਸੀ, ਤੇ ਮੈਨੂੰ ਤਾਂ ਪਿੰਡ ਵਾਲਿਆਂ ਨੇ ਉੱਥੋਂ ਇਕੱਠ ਚੋਂ ਕੱਢਿਆ, ਕਹਿੰਦੇ ਤੈਨੂੰ ਇਹਨਾਂ ਨੇ ਚਾਹ ਵੀ ਨਹੀਂ ਪੀਣ ਦੇਣੀ, ਮੈਂ ਜਾਣਾ ਨਾ ਪਤਾ ਨਹੀਂ ਕਿੱਥੋਂ ਦੇ, ਬਾਪੂ ਆਈਂ ਕਰਾ ਵੀਡੀਓ ਬਣਾਈ ਕਰਾ ਮੇਰੇ ਨਾਲ।
ਹਾਂਜੀ।
ਆ ਬਾਈ ਸਾਡਾ ਬੰਦਾ ਇੱਕ ਹੋਰ ਰਹਿ ਗਿਆ, ਇਹਦੇ ਨਾਲ ਵੀ ਬਣਾ ਲਈ।
ਅੱਛਾ,
2-3 ਘੰਟੇ ਮੈਨੂੰ ਇੰਨੇ ਇਕੱਠ 'ਚ ਕਿਸੇ ਨੇ 5 ਮਿੰਟ ਨਹੀਂ ਬਹਿਣ ਦਿੱਤਾ।
ਇਹ ਗਨਮੈਨ ਰੱਖਣੇ ਪੈਣੇ ਆ।
<laughs> ਨਹੀਂ ਜੀ, ਗਨਮੈਨ ਆਪਾਂ ਕਿਸੇ ਦਾ ਮਾੜਾ ਨਹੀਂ ਕਰਦੇ।
ਨਹੀਂ ਨਹੀਂ, ਉਹ ਤਾਂ ਆਪਣਾ ਆਪਦੇ ਲਈ ਰੱਖਣੇ ਪੈਣੇ, ਗੱਲ ਵੱਡੀ ਨਹੀਂ ਹੋ ਗਈ।
ਤੇ ਬਾਕੀ ਆਉਣ ਹਾਂ, ਤੇ ਆਪਾਂ ਨੂੰ 10 ਮਿੰਟਾਂ ਦੀ ਖਾਤਰ, ਠੀਕ ਹੈ ਕਿ ਨਹੀਂ? ਤੇ ਪਰ ਮੈਨੂੰ ਪਤਾ ਇਕੱਠ ਦੇ ਵਿੱਚ ਸਾਰੇ ਹੀ ਸਾਡੇ, ਹਾਂ, ਆਪਣੇ ਉਹ ਫੌਜੀ ਉਹਨਾਂ ਦੇ ਮੋਨੂ ਹੋਣੀ, ਉਹ ਕਹਿੰਦੇ ਬਾਈ ਤੂੰ ਇੱਧਰ ਆ ਜਾ, ਤੈਨੂੰ ਤਾਂ ਇਹਨਾਂ ਨੇ ਚਾਹ ਵੀ ਨਹੀਂ ਪੀਣ ਦੇਣੀ, ਇਹ ਤਾਂ ਤੈਨੂੰ ਜਾਣਦੇ ਆ।
ਹਾਂ, ਇੱਜ਼ਤ ਬਹੁਤ ਕਰਦੇ ਤੁਹਾਡੀ। ਹੂੰ। ਹਾਂ,
ਅੰਮ੍ਰਿਤਸਰ ਤੋਂ ਹੀ ਲੋਕ ਬਾਈ ਆਏ ਵੇ ਸੀ ਗੱਡੀਆਂ 'ਚ।
ਅੰਮ੍ਰਿਤਸਰ ਤਾਂ ਚੱਲ ਇੱਥੇ 125 ਕਿਲੋਮੀਟਰ ਤੇ ਹੀ ਆ, ਸੋਨੂੰ ਸਮੁੰਦਰੋਂ ਪਾਰ ਵਾਲੇ ਜਾਣਦੇ ਆ।
ਹਾਂਜੀ ਹਾਂਜੀ, ਬਹੁਤ ਦੁਨੀਆ ਜੀ, ਆਪਾਂ ਨੂੰ ਤਾਂ ਪਰਮਾਤਮਾ ਦੀ ਕਿਰਪਾ ਨਾਲ।
ਅੱਗੇ ਉਹ ਪਾਰਕ 'ਚ ਜਦੋਂ ਕਦੇ ਜਾਈਦਾ, ਗੇੜਾ ਕੱਢੀਦਾ, ਉਹ ਬਾਬਾ ਤੁਹਾਡੇ ਪਿੰਡ ਦਾ?
ਹਾਂਜੀ ਹਾਂਜੀ
ਮੈਂ ਕਿਹਾ ਹਾਂ ਵੀ ਸਾਡੇ ਪਿੰਡ, ਤੁਹਾਡੀ ਚਰਚਾ ਬਹੁਤ ਆ।
ਹਾਂਜੀ ਹਾਂਜੀ। ਤੇ ਹਾਂਜੀ
ਤੇ ਹੁਣ ਜਿਵੇਂ ਆ ਮੌਸਮ ਬਦਲਦਾ, ਬੰਦਿਆਂ 'ਚ ਵੀ ਖੰਘ ਜ਼ੁਕਾਮ ਹੁੰਦਾ, ਤਾਂ ਇਹਨਾਂ 'ਚ ਕੋਈ ਬਿਮਾਰੀ ਦਾ ਕੀ ਅਸਾਰ ਹੁੰਦੇ ਆ ਵੀ ਇਸ ਮੌਸਮ ਦੇ ਵਿੱਚ, ਜਿਵੇਂ ਆਹ ਠੰਡ ਚੱਲ ਪਈ?
ਹਾਂਜੀ, ਖੰਘ ਜ਼ੁਕਾਮ ਹੁੰਦਾ। ਇਹ ਬਾਈ ਜੀ, ਹਾਂ, ਠੰਡ ਚੱਲ ਪਈ ਹੁਣ, ਇਹ ਜਦੋਂ ਬਿਮਾਰ ਹੋਣਗੇ ਠੰਡ ਨਹੀਂ ਹੋਣੀ ਆ।
ਅੱਛਾ।
ਤੇ ਇੱਕ ਖੁੱਡੇ ਦੇ ਮੂਹਰੇ ਇੰਨਾ ਜ਼ਰੂਰ ਕਰਨ, ਜਿਵੇਂ ਰਾਤ ਨੂੰ ਲੀੜੇ ਸਿੱਟੇ ਵੇ ਆ, ਸਟੇਕ ਨਹੀਂ, ਜਦੋਂ 9 ਕੁ ਵੱਜ ਕੇ ਦਿਨ ਦੇ ਉਦੋਂ ਖੁੱਡੇ ਤੋਂ ਮਾੜੇ ਜਿਹੇ ਲੀੜੇ ਚੱਕ ਦੇਣ ਤਾਂ ਕਿ ਜਿਹੜੀ ਰਾਤ ਦੀ ਵਿੱਚ ਗਰਮਾਇਸ਼ ਹੈ ਉਹ ਭਾਫ ਬਾਹਰ ਨਿਕਲ ਜੇ ਜਾਲੀ ਵਿੱਚ।
ਹੂੰ। ਅੱਛਾ, ਜੋ ਖੁੱਡੇ ਨੂੰ ਉੱਪਰ ਤੋਂ ਢੱਕਦੇ ਹਾਂ ਆਪਾਂ।
ਹਾਂ, ਉੱਤੋਂ ਢੱਕਦੇ ਆ ਨਾ, ਸਾਹ ਬੰਦ ਕਰ ਦਿੰਦੇ ਆ ਵੀ ਠੰਡ ਨਾ ਲੱਗ ਜੇ।
ਹਾਂ ਹਾਂ ਹਾਂ।
ਉਹਨੂੰ ਤੜਕੇ ਉੱਠ ਕੇ 2 ਕੁ ਘੰਟਿਆਂ ਬਾਅਦ ਜਦੋਂ ਸੂਰਜ ਨਿਕਲਿਆ ਕੇਰਾਂ ਉਹਦਾ 5 ਕੁ ਮਿੰਟ ਉੱਤੋਂ ਲੀੜਾ ਚੱਕ ਦਿਓ ਤਾਂ ਕਿ ਅੰਦਰੋਂ ਗਰਮੈਸ਼ ਨਿਕਲ ਜੇ, ਫਿਰ ਮੂੰਹ ਨਹੀਂ ਪੱਕਦੇ। ਹਾਂ, ਨਹੀਂ ਹਰੇਕ ਜਾਨਵਰ ਦਾ ਮੂੰਹ ਪੱਕਣਾ।
ਅੱਛਾ।
ਆਪਣੇ ਵਾਲੀ ਗੱਲ ਆ, ਜਿਵੇਂ ਆਪਾਂ ਤੁਰੇ ਆਉਂਦੇ ਤਾਂ ਉਹਦਾ ਠੰਡਾ ਪਾਣੀ ਪੀ ਲਿਆ, ਆਪਾਂ ਕਹਿੰਦੇ ਯਾਰ ਪੱਤੀਆਂ ਪੈ ਗਈਆਂ ਗਲ 'ਚ।
ਸਹੀ ਆ।
ਅੱਗੇ ਬੁੜੀਆਂ ਆਈਂ ਕਹਿੰਦੀਆਂ ਤੇਰੇ ਪੱਤੀਆਂ ਪੈ ਗਈਆਂ, ਘਿਓ ਮਲ ਦਿੰਦੇ ਤੱਤਾ ਕਰਕੇ।
ਮੈਂ ਇੱਥੇ ਰਗਾਂ ਜੇ ਹੈ।
ਹਾਂ, ਤੇ ਉਹੀ ਜੁਗਾੜ ਇਹਨਾਂ ਦਾ, ਬਲਕਿ ਇਹਨਾਂ ਦੇ ਅੰਦਰ ਗਰਮੈਸ਼ ਬਹੁਤ ਆ, ਟੈਂਪਰੇਚਰ ਇਹਨਾਂ ਦਾ ਬਹੁਤ ਹੁੰਦਾ, ਤੇ ਇਹਨਾਂ ਦਾ ਤਾਂ ਆਪਣੇ ਨਾਲੋਂ ਵੀ ਛੇਤੀ ਪੱਕਣਾ ਜੇ ਠੰਡਾ ਪਾਣੀ ਪੀ ਲਿਆ।
ਹਾਂ, ਇਹ ਜ਼ਰੂਰੀ ਆ ਭਾਈ, ਪਾਣੀ ਨਿੱਘਾ ਦੇਣਾ ਇਹਨੂੰ ਥੋੜਾ।
ਨਿੱਘਾ ਪਾਣੀ ਹੋਵੇ ਬਸ, ਜਾਣੀ ਜਿੰਨੇ ਕੁ ਨਾ ਆਮ ਆਪਾਂ ਨਹਾਉਂਦੇ ਆ ਵੀ ਕੋਸਾ ਜਿਹਾ, ਤੇ ਉਹ ਪਾਣੀ ਪੀਣ। ਤੇ ਦੁਪਹਿਰੇ ਉਹ ਫੇਰ ਘੰਟਾ ਚੱਕ ਕੇ ਪਾਣੀ ਫੇਰ ਤਾਜ਼ਾ ਫੇਰ ਧਰ ਦਿਓ। ਜੇ ਆਪਾਂ ਰੱਖੇ ਆ ਸ਼ੌਂਕ ਨਾਲ।
ਤੇ ਟੈਂਕੀ ਵਾਲਾ ਨਹੀਂ ਭਰਨਾ।
ਨਾ ਟੈਂਕੀ ਵਾਲਾ ਤਾਂ ਹੁਣ ਤਾਂ ਆਹ ਦੋ ਪੋਹ ਮਾਘ ਫੱਗਣ ਤਾਈਂ ਜਮਾਂ ਪਾਣੀ ਨੇੜ ਨਹੀਂ ਕਰਨਾ ਟੈਂਕੀ ਵਾਲਾ। ਹਾਂ, ਨਾ ਰਾਤ ਦਾ ਜਿਵੇਂ ਆਪਣੇ ਪਸ਼ੂਆਂ ਵਾਲੀ ਖੇਲ ਖੜੀ ਆ ਉਹਦੇ ਚੋਂ ਨਹੀਂ ਭਰ ਕੇ ਪਾਉਣਾ, ਕਿ ਉਹਦੇ ਚੋਂ ਪਾਇਆ ਉਹਦੇ ਨਾਲ ਵੀ ਕਬੂਤਰਾਂ ਨੇ ਬਿਮਾਰ ਹੋਣਾ।
ਹੂੰ ਹੂੰ। ਬਿਲਕੁਲ ਤਾਜ਼ਾ ਗੇੜੋ ਤੇ ਉਹ ਪਾਏ।
ਤਾਜ਼ਾ, ਹਾਂ। ਤੇ ਹਾਂ, ਬਾਕੀ ਇੰਨਾ ਜਿਹੜੇ ਦਾਣੇ ਦੱਸੇ ਆ ਇਹਦੇ ਵਿੱਚ ਮੁੱਠੀ ਕੁ ਹਾਲੋਂ ਦੀ ਜ਼ਰੂਰ ਪਾਉਣ। ਹਾਲੋਂ ਗਰਮ ਬਹੁਤ ਹੁੰਦੀ ਆ ਨਾ, ਗਰਮ ਆ, ਤੇ ਉਹਦੇ ਨਾਲ ਵੀ ਜਾਨਵਰ ਰਾਤ ਨੂੰ ਗਰਮ ਰਹੇ।
ਤਸੀਰ ਗਰਮ ਆ ਉਹਦੀ। ਤਾਰਾ ਮੀਰਾ ਵੀ ਗਰਮ ਆ।
ਤਾਰਾ ਮੀਰਾ ਵੀ ਗਰਮ ਆ, ਬਾਜਰਾ ਵੀ ਗਰਮ ਆ।
ਅੱਛਾ।
ਕਣਕ ਦੀ ਤਸੀਰ ਮਾੜੀ ਜੀ ਘੱਟ ਆ, ਬਾਜਰਾ ਵੀ ਬਹੁਤ ਗਰਮ ਆ।
ਹੂੰ, ਇਹ ਤਾਂ ਮਹਿੰਗਾ ਹੀ ਬਹੁਤ ਪੈਂਦਾ ਇਸ ਮਸਲਾ ਨਾ।
ਤੇ ਬਾਈ ਜੀ ਮੈਂ ਹੁਣ ਆਹ ਸਰ੍ਹੋਂ ਲੈ ਕੇ ਆਇਆ, 85 ਰੁਪਈਏ ਮੰਗਦੇ ਸੀ, 80 ਰੁਪਈਏ ਨੂੰ ਲਈ ਆ, 10 ਕਿੱਲੋ 800 ਦੀ।
ਹੂੰ, ਦੇਖ ਲੈ।
ਤੇ ਹਾਂ, ਜਦੋਂ ਉੱਥੇ ਮੈਂ ਦਾਣੇ ਦੇਖੇ ਉਹਨਾਂ ਦੇ, ਉਹ ਦੁਕਾਨ ਵਾਲਿਆਂ ਦਾ ਕੰਮ ਹੀ ਇਹ ਆ ਵੀ ਸਾਰਾ ਛਤਰੀਆਂ ਲਾਈ ਬੈਠੇ, ਜਾਲ ਬਹੁਤ ਜ਼ਿਆਦਾ ਜੁਗਾੜ ਆ ਉਹਨਾਂ ਦਾ, ਕੱਪੜਾ। ਤੇ ਉਹ ਜਦੋਂ ਮੈਂ ਅੰਦਰ ਦੇਖਿਆ ਕੁਆਂਟਲ 3-4 ਕੁਆਂਟਲ ਬਣਿਆ ਪਿਆ। ਮੈਂ ਕਿਹਾ ਬਈ ਆਹ ਕਬੂਤਰਾਂ ਵਾਸਤੇ ਬਹੁਤ ਚੰਗੀ ਗੱਲ ਆ।
ਹਾਂ।
ਤੇ 30 ਕਿੱਲੋ ਫਿਰ ਮੈਂ ਉਹ ਲਿਆ।
ਅੱਛਾ।
ਮੈਨੂੰ ਆਂਦੇ ਵੀ ਇਹ 35 ਰੁਪਈਏ ਆ। ਮੈਂ ਕਿਹਾ ਗੱਲ ਸੁਣ ਲਓ, 35 ਵਾਲਾ ਰੇਟ ਨਹੀਂ, ਮੇਰੀ ਤੁਹਾਡੀ ਵੀਡੀਓ ਚਲਾ ਦੂੰ ਪੂਰੀ।
ਹਾਂ।
ਤੇ 30 32 ਕਹਿੰਦੇ ਚੱਲ ਫਿਰ ਤੂੰ 31 ਰੁਪਈਏ ਲਾ ਦੇ। ਤੇ ਉਹ ਲਿਆ 1800-1900 ਦਾ ਲੈ ਕੇ, ਸ਼ੌਂਕ ਹੈ।
ਸ਼ੌਂਕ ਆ।
ਹਾਂ, ਤੇ ਜੇ ਹੁਣ 1800-1900 ਦੀ ਚਲੋ ਸ਼ੌਂਕ ਹੁੰਦਾ, ਖਲ ਦੀ ਬੋਰੀ ਲਿਆ ਕੇ ਰੱਖ ਕੇ 10 ਦਿਨ ਪਸ਼ੂ ਖਾਣ, ਪਰ ਨਹੀਂ, ਜਿਹੜਾ ਕਬੂਤਰਾਂ ਦਾ ਸ਼ੌਂਕ ਆ ਉਹ ਨਹੀਂ ਹੈ ਕਿਸੇ ਨੂੰ।
ਪਸ਼ੂ ਖਾਣਾ। ਤੁਹਾਨੂੰ ਸ਼ੌਂਕ ਬਹੁਤ ਆ, ਤੁਹਾਨੂੰ ਪਸ਼ੂਆਂ ਦਾ ਸ਼ੌਂਕ ਵੀ ਹੈ। ਖੈਰ ਤੁਸੀਂ ਪਸ਼ੂਆਂ ਦੇ ਡਾਕਟਰ ਵੀ ਹੋ, ਵਿਗੜੇ ਮਸਲੇ ਵੀ ਹੱਲ ਕਰਦੇ ਹੋ।
ਹਾਂਜੀ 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 ਹਾਂਜੀ
ਕਬੂਤਰਾਂ ਦਾ ਵੀ ਸ਼ੌਂਕ ਆ, ਫਲਾਂ ਫਰੂਟਾਂ ਦਾ। ਮਗਰ ਆ ਸੰਤਰੇ ਲੱਗੇ ਆ।
ਹਾਂਜੀ।
ਕੱਲ ਮੈਂ ਆਥਣੇ ਆਇਆ, ਜਵਾਕ ਸੰਤਰੇ ਤੁਰ ਤੁਰ ਖਾਈ ਜਾਣ।
ਮੈਂ ਨਾ ਬਾਈ ਜੀ ਬਹੁਤ ਇੱਥੇ ਐਰਕੀ ਤਾਂ ਥੋੜ੍ਹਾ ਜਿਹਾ ਫਲ ਗਰਮੀ ਨਾਲ ਡਿੱਗ ਪਿਆ, ਤੇ ਪਰ ਤਾਂ ਜਦੋਂ ਜਵਾਕਾਂ ਨੂੰ ਕਹਿਣਾ ਨਾ ਉਹ ਖਾ ਲਓ, ਅਸੀਂ ਨਹੀਂ ਖਾਣੇ।
ਮੈਂ ਕਿਹਾ ਤੁਹਾਨੂੰ ਬੜੀ ਮੌਜ ਲੱਗੀ ਆ। ਹਾਂ।
ਕੁਆਂਟਲਾਂ ਦੇ ਹਿਸਾਬ ਲੱਗੇ ਸੀ ਬੇਤੋਂ
ਤੇ ਬੂਟਾ ਇੱਕ ਇੱਕ ਡੇਢ ਦੋ ਬੂਟੇ ਆ ਨਾ।
ਦੋ ਬੂਟੇ ਆ ਹੁਣ ਵੀ ਆ। ਚੱਲ ਵਿਹੜੇ 'ਚ ਜਵਾਕ ਜੇ ਤਾਂ ਇੱਕ ਅੱਧਾ ਆ ਗਿਆ ਤਾਂ ਕਹਿੰਦਾ ਇਹਨੂੰ ਦਿਓ ਇੱਕ ਤੋੜ ਕੇ।
ਹਾਂ
ਕੱਲ੍ਹ 13-14 ਜਾਣੇ ਆ ਗਏ। ਉਹ ਮੈਂ ਕਿਹਾ ਸੋਰੇ ਤੁਸੀਂ ਤਾਂ ਇੱਕੇ ਵਾਰੀ ਲੈ ਜਾਓਗੇ ਇਹ, ਤੇ ਜੇ ਤੁਹਾਨੂੰ ਇੱਕ ਦੇ ਦੋ ਪੰਜ ਚਾਰ ਦੇ ਤੇ ਤੁਸੀਂ ਲੜਨਾ ਵੀ ਮੈਂ ਲੈਣਾ ਮੈਂ ਲੈਣਾ।
ਆ
ਤੇ ਪਰ ਕੋਈ ਮਿੱਠੀ ਚੀਜ਼ ਆ, ਹੁਣ ਆਹ ਸਬਜ਼ੀ ਲੱਗੀ ਆਪਣੇ, ਜੇ ਕੋਈ ਆ ਜਾਂਦਾ ਬਾਈ ਲੈ ਜਾ ਤੋੜ ਕੇ।
ਹਾਂ।
ਆ ਬਤਾਊਂ ਜੇ ਤਾਂ ਮੈਨੂੰ ਮੈਂ ਤਾਂ ਵੀ ਪਰਸੋਂ ਚੌਥੇ ਹੀ 10 ਕਿਲੋ ਤੋੜੇ ਹੋਣੇ ਆ, ਦਿੱਤੇ ਦੋ ਤਿੰਨ ਹੀ ਘਰੀਂ।
ਅੱਛਾ ਜੀ। ਅੱਛਾ।
ਤੇ ਆਪਾਂ ਨੂੰ ਸਬਜ਼ੀ ਦਾ ਵੀ ਸ਼ੌਂਕ ਆ। ਜਦੋਂ ਪਤਾ ਲੱਗ ਗਿਆ ਵੀ ਹੁਣ ਕੋਈ ਪਸ਼ੂਆਂ ਵਾਲਾ ਨਹੀਂ ਆਇਆ ਟੀਕਿਆਂ ਵਾਲਾ, ਤੇ ਰੰਬੀ ਚੱਕਣੀ ਆ ਤੇ ਗੋਡੀ ਕਰ ਦੇਣੀ ਆ ਵਿੱਚ ਬਹਿ ਕੇ 10 ਮਿੰਟ, ਤੇ ਨਾਲੇ ਸਰੀਰ ਕਾਇਮ ਦਾ ਕਾਇਮ।
ਹਾਂ। ਗੋਡੀ। ਹੂੰ।
ਕੋਈ ਚੀਜ਼ ਮੈਂ ਲਾ ਦਿਆਂ ਮਹਾਰਾਜ ਵੱਲੋਂ, ਮੇਰੇ ਹੱਥੋਂ ਸਾਰੀ ਚੀਜ਼ ਹੋ ਜਾਣੀ ਆ।
ਮਾਰ ਬਹੁਤ ਰਹੇ ਤੁਸੀਂ, ਡੂਮਣਾ ਚੋਣ ਚ ਵੀ ਮਾਰ ਰਹੇ ਸੀ।
ਡੂਮਣਾ ਤਾਂ ਤੇਰਾ ਡੈਡੀ ਮੇਰੇ ਨਾਲ ਸੀ, ਉਹਨੂੰ ਮੈਂ ਕੋਲੇ ਬੁਹਾ ਲਿਆ। ਮੈਨੂੰ ਆਉਂਦਾ ਬਾਈ ਜੇ ਲੜ ਗਈਆਂ, ਮੈਂ ਕਿਹਾ ਤੇਰੀ ਇੱਕ ਮੱਖੀ ਵੀ ਲੜ ਗਈ ਨਾ ਤੇ ਮੈਂ ਤੇਰਾ ਦੇਣਦਾਰ ਹੂੰ, ਤੇਰੇ ਟੀਕੇ ਲੋ। ਉਹਨੂੰ ਡੋਲਨੇ ਦੇ ਕੋਲੇ ਬਾਲਟੀ ਫੜਾਤੀ, ਮੈਂ ਕਿਹਾ ਲੈ ਮੈਂ ਛੱਲੀ ਸਿੱਟੂ, ਉੱਤੋਂ ਕੱਟ ਕੇ ਸਿੱਟਤੀ, ਮੈਂ ਕਿਹਾ ਉੱਤਰ ਚੱਲ। ਫਿਰ ਦੋ ਬੋਤਲਾਂ ਮੈਂ ਡੇਢ ਉਹਨੂੰ ਦਿੱਤੀ, ਮੈਂ ਚਾਰ ਪੰਜ ਬੋਤਲਾਂ ਮੈਨੂੰ।
ਤੇ ਲੜਿਆ ਨਹੀਂ, ਪੰਗਾ ਵੱਡਾ ਲਿਆ।
ਮੈਂ ਨਾ ਉਹੀ ਨਹੀਂ ਮੱਖੀ ਨੇੜ ਨਹੀਂ ਆਉਂਦੀ। ਮਹਾਰਾਜ ਵੱਲੋਂ ਇਹੋ ਜਿਹੇ ਗੁਰ ਸਿੱਖੇ ਵੇ ਆ ਯੂਪੀ ਚੋਂ, 18 ਸਾਲ ਰਹੇ ਆਪਾਂ ਯੂਪੀ ਚੋਂ।
ਯੂਪੀ ਚੋਂ, ਯੂਪੀ ਦੇ ਵਿੱਚੋਂ ਕੰਮ ਵੱਡੇ ਹੁੰਦੇ ਆ।
ਹਾਂਜੀ, ਯੂਪੀ, ਹਾਂਜੀ, ਯੂਪੀ ਚ, ਹਾਂਜੀ ਅਸੀਂ 18 ਸਾਲ ਯੂਪੀ ਚ ਰਹੇ ਹਾਂ।
ਬਿਲਕੁਲ। ਅੱਛਾ, ਤੇ ਉੱਥੇ ਮਤਲਬ 18 ਉੱਥੇ ਤਜਰਬੇ ਸੀ, ਕਿਹੜੇ ਥਾਂ ਰਹਿੰਦੇ ਯੂਪੀ 'ਚ?
ਉਹ ਲਖੀਮਪੁਰ ਖੀਰੀ, ਜਿੱਥੇ ਆਪਣਾ ਕਿਸਾਨ ਯੂਨੀਅਨ ਦਾ ਰੌਲਾ ਪਿਆ ਸੀ, ਉੱਥੋਂ ਅਸੀਂ ਸਾਰਾ 3 ਕਿਲੋਮੀਟਰ ਦੂਰ ਸੀ ਤਕੋਰ।
ਰੌਲਾ ਪਿਆ ਲਖੀਮਪੁਰ ਖੀਰ। ਹੁਣ ਹੈਗਾ ਉੱਥੇ ਕੋਈ ਆਪਣਾ?
ਨਹੀਂ ਹੁਣ ਤਾਂ ਬਾਈ ਫਿਰ ਸਾਰੇ ਉੱਥੋਂ ਨਾ ਦਰਿਆ ਨੇ ਪੈਲੀ ਵੱਢ ਲਈ, 250-300 ਕਿੱਲਾ ਜਮਾਂ ਖਤਮ ਕਰਤੇ ਲੋਕ ਉੱਥੋਂ।
ਉਹ ਨਹੀਂ ਤਾਂ ਆਪਾਂ ਯੂਪੀ ਜਾਈ ਆਉਂਦੇ।
ਹਾਂ ਹਾਂ, ਜਾ ਆਉਂਦੇ, ਊਂ ਤਾਂ ਯੂਪੀ ਦਾ ਕੱਲਾ ਕੱਲਾ ਘਰ ਜਾਣਦੇ ਆ ਉੱਥੇ। ਹਾਂਜੀ ਹਾਂਜੀ।
ਅੱਛਾ, ਤੇ ਸਾਡਾ ਮਨ ਬਣਦਾ ਹੁੰਦਾ ਵੀ ਕਦੇ ਯੂਪੀ ਜਾ ਕੇ ਆਈਏ।
ਚਲੋ ਦੱਸਿਓ ਕਿਤੇ ਮਹਾਰਾਜ ਦੀ ਕਿਰਪਾ ਨਾਲ ਚੱਲ ਵੜਾਂਗੇ ਦਾ।
ਯੂਪੀ ਘੁੰਮਣ ਵਾਲਾ ਰਹਿ ਗਿਆ। ਅਸੀਂ ਮਥੁਰਾ, ਆਗਰਾ, ਮੈਂ ਤੇ ਗੋਪੀ, ਬਰਿੰਦਾਬਨ, ਇਹਨਾਂ ਥਾਵਾਂ ਤੇ ਤਾਂ ਅਸੀਂ ਜਾ ਆਏ ਹਾਂ।
ਹਾਂਜੀ ਹਾਂਜੀ
ਤੇ ਗਾਂਹ ਹਜੇ ਯੂਪੀ ਜਾਣ ਦਾ ਹੋਰ ਵਿਚਾਰ ਰਹਿੰਦਾ, ਜਿਵੇਂ ਪਟਨਾ ਸਾਹਿਬ ਹੋ ਗਿਆ, ਪਟਨਾ ਸਾਹਿਬ ਬਿਹਾਰ ਚ ਆ ਗਿਆ, ਕਨੌਜ ਵਗੈਰਾ ਕਈ ਚੀਜ਼ ਹੈਗੀਆਂ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਹਾਂ ਹਾਂਜੀ। ਇਹ ਤਾਂ ਜਮਾਂ ਬਾਰਡਰ ਦੇ ਨੇੜੇ ਆ ਪਾਕਿਸਤਾਨ ਆਪਣੇ ਨੇਪਾਲ ਵਾਲੇ ਦੇ।
ਨੇਪਾਲ ਵਾਲੇ ਦੇ।
ਜਿਵੇਂ ਆਪਾਂ ਤੋਂ ਨਿੱਕੀ ਬੱਧਣੀ ਆ 2 ਕਿਲੋਮੀਟਰ ਤੇ, ਅਸੀਂ ਜਦੋਂ ਕੱਪੜਾ ਲੈਣਾ ਨੇਪਾਲ 'ਚ ਇੰਨਾ ਕੱਪੜਾ ਸਸਤਾ ਵੀ ਤੋਂ ਵੱਧ।
ਹਾਂਜੀ। ਅੱਛਾ।
ਹਾਂਜੀ, ਤੇ ਉਦੋਂ ਆਪਣੇ ਇੱਥੇ ਟੈਰਾਲੀਨ ਹੁੰਦੀ ਸੀ 22-24 ਰੁਪਈਏ, ਤੇ ਉੱਥੇ 8 ਰੁਪਈਏ ਦਾ।
ਹਾਂ।
ਨਾਲੇ ਜਰਮਨ ਦਾ ਬਣਿਆ, ਜਾਪਾਨ ਦਾ ਬਣਿਆ ਕੱਪੜਾ ਬਹੁਤ ਆਉਂਦਾ
ਸਸਤਾ ਕਿਉਂ ਉੱਥੇ?
ਉੱਥੇ। ਬਈ ਇਹ ਗਰੀਬ ਮੁਲਕ ਹੈ, ਇਹਨੂੰ ਸਾਰੇ ਮੁਲਕ ਜਿੰਨਾ ਰੇਟ ਲੱਗਦਾ ਉਨੇ ਮੁਲਕ ਉਨੇ 'ਚ ਹੀ ਇਹਨਾਂ ਨੂੰ ਦਿੰਦੇ ਆ ਨੇਪਾਲ ਵਾਲਿਆਂ ਨੂੰ, ਸਾਰਿਆਂ ਮੁਲਕਾਂ ਨਾਲੋਂ ਗਰੀਬ ਆ ਵਿਚਾਰਾ।
ਸਬਸਿਡੀ ਵਗੈਰਾ ਜਾਂ ਹਨਾ।
ਤੇ ਇਮਾਨਦਾਰੀ ਨੇਪਾਲ 'ਚ ਬਹੁਤ ਹੈ।
ਅੱਛਾ।
ਮੈਂ ਨਾ ਹੁਣ ਤੁਸੀਂ ਇਉਂ ਕਰਿਓ ਕਿਤੇ ਮਹਾਰਾਜ ਆਪਾਂ ਗਏ, ਕੱਪੜੇ ਲਾਹ ਕੇ ਤੇ ਵੱਟ ਤੇ ਧਰ ਜਿਓ, ਭਾਵੇਂ ਮਹੀਨੇ ਨੂੰ ਆ ਕੇ ਚੱਕ ਲਿਓ, ਉੱਥੇ ਹੀ ਪਏ ਹੋਣਗੇ। ਕਈ ਰੱਖ ਦਿਓ, ਕਈ ਭਾਵੇਂ ਮਹੀਨੇ ਨੂੰ ਚੱਕਣ ਉੱਠ ਜਿਓ, ਉੱਥੇ ਹੀ ਪਈ ਹੋਊ।
ਹੂੰ। ਆਈ ਮੈਨੂੰ ਰਾਜਸਥਾਨ ਚ ਲੱਗ ਗਿਆ, ਰਾਜਸਥਾਨ ਵਾਲੇ ਬੰਦੇ ਵੀ ਬੜੇ ਇਮਾਨਦਾਰ ਆ।
ਹਾਂਜੀ, ਇਹ ਭਾਈ ਇਮਾਨਦਾਰੀ ਆ ਸਿਰਫ ਆਪਣੇ ਤਾਂ ਜਿਹੜਾ ਆਹ ਚਿੱਟੇ ਨੇ ਕੰਮ ਕਰਤਾ ਨਾ, ਆਪਣੇ ਤੋਂ ਹੁਣ ਘਰਾਂ ਚੋਂ ਚੱਕਦੇ ਆ, ਖੋਹਦੇ ਆ ਬਦੋ ਬਦੀ, ਪਰ ਨੇਪਾਲ ਮੁਲਕ ਦੇ ਵਿੱਚ ਇਮਾਨਦਾਰੀ ਬਹੁਤ ਜ਼ਿਆਦਾ ਆ।
ਆ ਤਾਂ ਬਦਨਾਮ ਹੋ ਗਏ। ਪਿੱਛੇ ਹੀ ਨਾ ਸਾਡਾ ਭੀਲਵਾੜਾ ਜ਼ਿਲ੍ਹਾ ਵਾ, ਉਹ ਵੀ ਕੱਪੜੇ ਦਾ ਹੀ ਆ ਮਸ਼ਹੂਰ, ਸਭ ਤੋਂ ਵੱਧ ਕੱਪੜਾ ਬਣਦਾ।
ਹਾਂਜੀ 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 ਹਾਂਜੀ।
ਡਰੋਨ ਜਿਹੜਾ ਹੁੰਦਾ ਉਹ ਉਡਾਇਆ, ਉਹ ਡਿੱਗ ਪਿਆ, ਪਤਾ ਨਹੀਂ ਬੈਟਰੀ ਲੋ ਹੋ ਗਈ, ਉਹ ਡਿੱਗ ਪਿਆ।
ਡਰੋਨ, ਹਾਂ ਹਾਂ, ਅੱਛਾ ਜੀ। ਹਾਂਜੀ
ਤੇ ਅਸੀਂ ਡਰੋਨ ਲੱਭਦੇ ਫਿਰੀਏ, ਉੱਥੋਂ ਦੇ ਬੰਦੇ ਚੱਕ ਕੇ ਸਾਨੂੰ ਲੱਭਦੇ ਫਿਰਨ ਵੀ ਕਿਹਦਾ ਅਸੀਂ ਫੜਾਈਏ।
ਹਾਂਜੀ। ਕਿਹਦਾ ਫੜਾਈਏ,
ਫਿਰ ਮੇਰੇ ਹੱਥ 'ਚ ਨਾ ਰਿਮੋਟ ਜਿਹਾ ਸੀ, ਉਹਨਾਂ ਨੇ ਪਛਾਣ ਲਿਆ ਵੀ ਇਹਨਾਂ ਦਾ ਹੀ ਹੋਊਗਾ। ਫਿਰ ਆ ਕੇ ਗਿਆ, ਸਾਨੂੰ ਮਿਲੇ, ਸਾਨੂੰ ਮੋੜ ਕੇ ਗਏ।
ਇਹਨਾਂ ਦਾ ਹੀ ਹੋਊ। ਹਾਂ ਹਾਂ, ਬਈ ਇਹਨਾਂ ਦਾ ਹੋਣਾ, ਹਾਂ ਹਾਂ, ਇਹਨਾਂ ਦਾ, ਹਾਂ।
ਆਏ ਆ ਕੰਮ।
ਇਮਾਨਦਾਰੀ ਬਾਈ ਇਮਾਨਦਾਰੀ ਕੋਈ ਹੁੰਦੀ ਆ ਬਸ, ਇਮਾਨਦਾਰ।
ਬਾਹਲੇ ਇਮਾਨਦਾਰ ਬੰਦੇ ਦੁਨੀਆ ਤੇ ਹੈਗੇ ਆ।
ਹਾਂ, ਯਾਨੀ ਅਸੀਂ 18 ਸਾਲ ਰਹੇ ਹਾਂ ਨੇਪਾਲ 'ਚ, ਕੱਪੜਾ ਲੈਣ ਜਾਣਾ ਤੇ ਜੇ 10,000 ਦਾ ਚਾਹੇ 5, ਉਹ ਤਾਂ 5 ਦਾ ਹੀ ਬਹੁਤ ਆ ਜਾਂਦਾ ਉੱਥੋਂ।
ਹੂੰ। ਅੱਛਾ।
ਤੇ ਕੱਪੜਾ ਲੈ ਕੇ ਇੱਕ ਆਪਣੀ ਪੰਜਾਬ ਦੀ ਪੁਲਿਸ ਬਾਰਡਰ 'ਤੇ ਹੁੰਦੀ ਆ, ਇੱਕ ਨੇਪਾਲ ਦੀ, ਹਾਂ ਭਾਰਤ ਦੀ।
ਭਾਰਤ ਦੀ।
ਤੇ ਅਸੀਂ ਉੱਥੇ ਕੀ ਕਰਨਾ, ਲੀੜਾ ਲੈ ਕੇ ਤੇ ਪਹਾੜੀ ਲੋਕ ਆ ਨੇਪਾਲੀ, ਉਹਨਾਂ ਨੂੰ ਕੱਪੜਾ ਦੇ ਆਉਣਾ।
ਹਾਂਜੀ। ਹੂੰ।
ਦੁਕਾਨ ਵਾਲੇ ਨੂੰ ਨਾਂ ਲਿਖ ਲੈਣਾ, ਉਹਨੇ ਵਿੱਚ ਪਰਚੀ ਪਾ ਦੇਣੀ ਆ ਤੇ 5 ਰੁਪਈਏ 1000 ਦੇ ਲੈਂਦੇ ਸੀ ਉਹ ਪਹੁੰਚ।
ਪਹੁੰਚ ਕਰਨ ਦੇ।
ਹਾਂ, ਤੇ ਜੇ 5000 ਦਾ ਕੱਪੜਾ ਉਹਨਾਂ ਦੇ 50 ਬਣਨੇ। ਤੇ ਇਮਾਨਦਾਰੀ ਉਹਨਾਂ ਦੀ ਇੰਨੀ ਹੁੰਦੀ ਸੀ, ਉਹਨਾਂ ਨੇ ਕਹਿਣਾ ਸਰਦਾਰ ਜੀ ਪਹਿਲਾਂ ਆਪਦਾ ਕੱਪੜਾ ਦੇਖੋ, ਤੇ 50 ਰੁਪਈਏ ਲੈ ਕੇ ਉਹ ਰਾਤ ਨੂੰ ਡੰਡੀ ਆਉਂਦੀ ਸੀ ਇੱਕ ਸਿਰਫ ਫੁੱਟ ਦੀ, ਉਹ ਡੰਡੀ ਤੁਰ ਕੇ ਆਉਂਦੇ ਸੀ ਪੁਲਿਸ ਨੂੰ ਪਾਸੇ ਛੱਡ ਕੇ, ਜਿੱਥੇ ਪੁਲਿਸ ਦੀਆਂ ਚੌਂਕੀਆਂ ਸੀ।
ਹਾਂ। ਹੂੰ। ਅੱਛਾ। ਹਾਂ।
ਤੇ ਉਹਨਾਂ ਨੇ ਦਿਨ ਚੜ੍ਹਦੇ ਨੂੰ ਆਪਦਾ ਮੁੜ ਜਾਣਾ, ਪੈਸੇ ਲੈ।
ਚੋਰੀ ਕੱਪੜਾ ਆਉਂਦਾ ਹੋਇਆ ਨਾ ਟੈਕਸ ਤੋਂ ਕਰਕੇ ਨਾ।
ਚੋਰੀ ਕੱਪੜਾ ਆਉਂਦਾ ਹਾਂ, ਉਹ ਨੇਪਾਲ ਵਾਲੇ ਨਹੀਂ ਕਹਿੰਦੇ।
ਕਿਹੜੇ ਸੰਨ ਦੀ ਗੱਲ ਆ ਇਹ?
ਇਹ ਹੋਊ ਜੀ ਉਦੋਂ ਮੈਨੂੰ ਮੈਂ ਦਾ 70 ਦੇ ਨੇੜ ਸੀ, 65 ਦੇ, ਹਾਂ ਬਸ ਹਾਂ, 70 65 ਦੇ ਨੇੜ ਸੀ।
50 55 ਸੰਨ।
ਤੇ ਕੱਪੜਾ ਉਹਨਾਂ ਨੇ ਦੇ ਜਾਣਾ, ਪੈਸੇ ਲੈ ਜਾਣੇ ਆ, ਤੇ ਸਿਰਫ ਪੁਲਿਸ ਆਪਣੀ ਫੜਦੀ ਸੀ, ਨੇਪਾਲ ਵਾਲੀ ਨਹੀਂ ਸੀ ਫੜਦੀ। ਕਿਉਂ? ਨੇਪਾਲ ਦੀ ਵਿਕਰੀ ਹੁੰਦੀ ਸੀ।
ਉਹਨਾਂ ਦੀ ਤਾਂ ਵਿਕਰੀ ਸੀ।
ਉਹਨਾਂ ਨੇ ਤਾਂ ਕਹਿਣਾ ਸਰਦਾਰ ਜੀ ਲੰਘ ਜਾਓ, ਤੇ ਇਹ ਆਪਣੇ ਵਾਲੇ ਫੜਦੇ ਸੀ। ਫਿਰ ਉਹਨਾਂ ਨੇ ਜੰਗਲ ਵਿੱਚ ਦੀ 2-2.5 ਕਿਲੋਮੀਟਰ ਤੁਰ ਕੇ ਆਉਣਾ, ਜਿੱਥੋਂ ਦੀ ਆਮ ਸ਼ੇਰ, ਚੀਤੇ, ਬਘਿਆੜ ਫਿਰਦੇ ਸੀ।
ਹਾਂ।
ਹਾਂ, ਤੇ ਉਹਨਾਂ ਕੋਲੇ ਬਸ ਇੱਕ ਸਰਜ ਲਾਈਟ ਹੁੰਦੀ ਸੀ ਛੋਟੀ ਜੀ, ਤੇ ਉਹ ਜਦੋਂ ਐ ਲਾਈਟ ਜਗਾਉਂਦੇ ਆਉਣਾ, ਤੇ ਜਦੋਂ ਚੌਂਕੀ ਦੇ ਨੇੜੇ ਆ ਕੇ ਉਹਨਾਂ ਨੂੰ ਪਤਾ ਸੀ ਵੀ ਉਦੋਂ ਉਹਨਾਂ ਨੇ ਲਾਈਟ ਬੁਝਾ ਕੇ ਲੰਘ ਜਾਣਾ। ਇਮਾਨਦਾਰੀ ਇੰਨੀ ਆ ਉੱਧਰ।
ਕਿੱਡਾ ਰਿਸਕ ਲੈ ਕੇ ਸਿਰਫ 5 ਰੁਪਈਏ ਬਚਦੇ ਸੀਗੇ।
ਹਾਂ, 5 ਰੁਪਈਏ ਬਚਦੇ ਸੀ ਉਹਨਾਂ ਨੂੰ। ਹਾਂਜੀ।
ਤੇ ਕਿੰਨੇ ਜੰਗਲ ਪਾਰ ਕਰਕੇ, ਤੇ ਫੌਜੀ ਖੜੇ ਹੁੰਦੇ ਸੀ, ਫੌਜੀ ਨੇ ਕਿਹੜਾ ਲਿਹਾਜ਼ ਕਰਨੀ ਆ।
ਤੇ ਜਿਹੜਾ ਨਾ ਨਾ, ਤੇ ਜਿਹੜਾ ਦਰਿਆ ਹੈ ਉਹ 2.5 ਕਿਲੋਮੀਟਰ ਚ ਆ ਚੌੜਾ।
ਅੱਛਾ।
ਉਹਦੇ ਕੋਲੇ ਇੱਕ ਪਤਾਲ ਚੂਹੀ ਆਉਂਦੀ ਆ ਪਹਾੜਾਂ ਦੇ ਵਿੱਚੋਂ, ਪਤਾਲ ਚੂਹੀ ਵੱਜਦੀ ਆ, ਉਹ 30 ਫੁੱਟ ਡੂੰਘੀ ਆ ਥੱਲੇ।
ਪਤਾਲ ਚੂਹੀ। ਖਾਈ ਕਹਿੰਦੇ ਆ ਉਹਨੂੰ।
ਖਾਈ ਉਹ ਹੋਊਗੀ ਕਮ ਸੇ ਕਮ 40-50 ਕਰਮਾਂ ਲੰਮੀ।
ਹਾਂਜੀ।
ਉਹਨੇ ਦੇਖ ਲਾ, ਜਦੋਂ ਦਰਿਆ ਨੇ ਨੇਪਾਲ ਚੋਂ ਮੀਂਹ ਵੱਧ ਪੈ ਗਿਆ ਉੱਧਰ, ਤੇ ਉਹਨੇ ਜਿਹੜਾ 2 ਕਿਲੋਮੀਟਰ 'ਚ ਦਰਿਆ ਹੈ, ਜਦੋਂ ਉਹਦੀ ਛੱਲ ਵੱਜ ਗਈ ਤੇ ਉਹਨੇ 2 ਕਿਲੋਮੀਟਰ ਵਾਲਾ ਪਾਣੀ ਰੋਕ ਦੇਣਾ ਵੱਡੇ ਦਰਿਆ ਦਾ।
ਹੂੰ। ਉਹ।
ਇੰਨੀ ਪਾਵਰ ਉਹਦੇ 'ਚ ਸੀ ਪਾਣੀ 'ਚ, ਤੇ ਉਹਨੇ ਉਹ ਰੋਕ ਦੇਣਾ। ਜਦੋਂ ਉਹਨੇ ਰੋਕਤਾ, ਪਾਣੀ ਸਾਡੇ ਫਾਰਮਾਂ ਨੂੰ ਪੈ ਜਾਣਾ।
ਹਾਂ।
6-6 ਕਿਲੋ ਅੰਦਰ ਹੀ ਵੜ ਜਾਣਾ, 6-6 ਫੁੱਟ, 7-7 ਫੁੱਟ ਚੜ੍ਹ ਜਾਂਦਾ ਸੀ।
ਹਾਂ।
ਉਹਦੇ ਵਿੱਚ 10 ਕਿਲੋ ਦਾ, 5 ਕਿਲੋ ਦਾ ਪੱਥਰ ਪਹਾੜਾਂ 'ਚੋਂ ਰੁੜ ਕੇ ਆਉਂਦਾ, ਇੰਨੀ ਪਾਣੀ ਦੀ ਪਾਵਰ ਆ ਉਸ ਦੀ।
ਅੱਛਾ।
ਉਹਨੂੰ ਤਾਂਹੀਓ ਪਤਾਲ ਚੂਹੀ ਕਹਿੰਦੇ ਆ।
ਹੂੰ।
ਵੱਡਾ ਦਰਿਆ ਰੋਕ ਦਿੰਦੀ ਸੀ ਉਹ, ਦੇਖ ਲਾ 2 ਕਿਲੋਮੀਟਰ ਦਾ।
ਨੇਪਾਲ 'ਚ ਕਿਹੜੇ ਕਿਹੜੇ ਥਾਂ ਫਿਰ ਘੁੰਮੇ ਗਏ ਹੋ?
ਰਾਜਾ ਮੰਡੀ, ਧਨਗੜੀ ਤੇ ਕਠਮੰਡੂ। ਕਠਮੰਡੂ ਥੋੜ੍ਹਾ ਜਿਹਾ ਆਪਣੇ ਤੇ ਸਖਤਾਈ ਹੈ।
ਇਹ ਕਠਮੰਡੂ ਉਹਨਾਂ ਦੀ ਰਾਜਧਾਨੀ ਤਾਂ ਨਹੀਂ ਕਿਤੇ?
ਰਾਜਧਾਨੀ, ਹਾਂ ਹਾਂ।
ਉਹ ਸਖਤਾਈ ਆਪਣੇ ਦੇ।
ਸਖਤਾਈ ਆ, ਇਮਾਨਦਾਰੀ ਨਹੀਂ ਬਾਈ ਉਹ ਜੀ ਕਿਸੇ ਮੁਲਕ 'ਚ, ਜਿੱਥੇ ਮਰਜ਼ੀ ਬੈਠਾ ਰਹਿ, ਰਾਤ ਨੂੰ ਹਰੇਕ ਨੇ ਪੁੱਛਣਾ ਸਰਦਾਰ ਜੀ ਕਿਆ ਹਾਲ ਹੈ, ਸਰਦਾਰ ਜੀ ਕਿਆ।
ਆਪਣੇ ਨੇਪਾਲੀ ਆਉਂਦੇ ਰਹੇ ਝੋਨਾ ਲਾਉਣ।
ਬਹੁਤ ਆਉਂਦੇ, ਹਜੇ ਵੀ ਆਉਂਦੇ ਆ। ਸਾਨੂੰ ਤਾਂ ਉਹਨਾਂ ਦੀ ਬੋਲੀ ਵੀ ਸਾਰੀ ਆਉਂਦੀ ਹੈ।
ਅੱਛਾ।
ਕਈ ਵਾਰ ਬੋਲਣ ਲੱਗ ਜਾਈਦਾ, ਜਿਹੜੇ ਹੁਣ ਇੱਥੇ ਬੋਲ ਗਏ ਕਹਿਣਗੇ ਇਹ ਤੁਸੀਂ ਕੀ ਕਹਿੰਦੇ ਕਾਂਛਾ, ਅਸੀਂ ਕਿਹਾ ਕਾਂਛਾ ਕਹਿੰਦੇ ਆ ਜਿਹੜਾ ਛੋਟਾ ਜਿਹਾ 2 ਕੁ ਸਾਲ ਦਾ ਜਵਾਕ ਹੈ, 1.5 ਦਾ, ਉਹਨੂੰ ਕਾਂਛਾ ਕਹਿੰਦੇ ਆ ਉੱਧਰ।
ਹਾਂ,
ਹਾਂ ਹਾਂ ਹਾਂ, ਪਰ ਨੇਪਾਲੀ ਭਾਸ਼ਾ ਸਾਰੀ ਜਾਣਦੇ ਸੀ।
ਕਾਂਛਾ ਕਹਿੰਦੇ ਆ ਨੇਪਾਲੀ ਭਾਸ਼ਾ ਦੇ ਵਿੱਚ।
ਹਾਂਜੀ ਹਾਂਜੀ ਹਾਂ ਹਾਂ, ਬਸ ਕਿਉਂ ਰਹੇ ਆ 18-19 ਸਾਲ, ਸਾਰੀ ਬੋਲੀ ਭਈਆਂ ਦੀ ਬੋਲੀ ਜਾਣਦੇ ਆ ਸਾਰੀ।
ਕਮਾਲ ਹੋ ਗਈ ਗੱਲ, ਵੱਡੀ ਗੱਲ ਆ। ਤਜਰਬਾ।
ਇੱਧਰ ਜਿਹੜੇ ਹੁਣ ਭਈਏ ਪੰਜਾਬ 'ਚ ਜਦੋਂ ਬੋਲੀ ਦੀ ਆ, ਸਰਦਾਰ ਜੀ ਤੁਸੀਂ ਤਾਂ ਸਾਡੀ ਸਾਰੀ ਬੋਲੀ ਜਾਣਦੇ ਆ। ਹਾਂਜੀ ਹਾਂਜੀ
ਉਹ ਝੋਨਾ ਲਾਉਣ ਆਉਂਦੇ ਆ। ਇੱਕ ਨਾ ਹਰ ਇੱਕ ਭਾਸ਼ਾ ਕਿਸੇ ਸਟੇਟ 'ਚ ਜਾਂਦੇ ਆ, ਉੱਥੇ ਭਾਸ਼ਾ ਸਿੱਖਣ 'ਚ, ਉੱਥੋਂ ਦੀ ਭਾਸ਼ਾ ਬੋਲਣ ਦੇ ਵਿੱਚ ਉਹ ਕੀ ਨਵੇਂ ਨਵੇਂ ਸ਼ਬਦ ਵਰਤਦੇ ਆ, ਉਹ ਸਿੱਖਣ 'ਚ ਸਵਾਦ ਬਹੁਤ ਆਉਂਦਾ।
ਹਾਂ ਹਾਂ ਬਾਈ ਉੱਧਰਲੀ ਬੋਲੀ ਦਾ ਤੇ ਆਪਣੀ ਦਾ ਫਰਕ ਹੈ।
ਜਿਵੇਂ ਹੁਣ ਅਸੀਂ ਮੱਧ ਪ੍ਰਦੇਸ਼ ਜਾਂਦੇ, ਜ਼ਿਆਦਾ ਰੁਝਾਨ ਸਾਡਾ ਮੱਧ ਪ੍ਰਦੇਸ਼ 'ਚ ਰਿਹਾ।
ਹਾਂਜੀ ਹਾਂਜੀ ਹਾਂਜੀ
ਜਿਵੇਂ ਆ ਬੂਟ ਪਾਏ ਆਪਣੇ, ਉਹਨੂੰ ਮੁੰਡਾ ਕਹਿੰਦੇ ਆ।
ਹਾਂਜੀ ਮੁੰਡਾ, ਹਾਂ ਹਾਂ ਬਸ ਬਸ, ਹਾਂ ਮੁੰਡਾ।
ਕੇਰਾਂ ਡੈਡੀ ਦੱਸਦਾ ਹੁੰਦਾ ਵੀ ਨਦੀ ਕਿਨਾਰੇ ਨਹਾਈ ਜਾਈਏ, ਆਪਣੇ ਖੇਤਾਂ ਕੋਲ ਦੀ ਨਦੀ ਲੰਘਦੀ ਹੁੰਦੀ ਸੀ, ਤੇ ਉਹ ਉੱਥੋਂ ਦੇ ਭਈਏ ਨੇ ਜਿਹੜਾ ਮੂਲ ਨਿਵਾਸੀ ਸੀ, ਉਹਨੇ ਰੌਲਾ ਪਾਤਾ ਮੁੰਡਾ ਗਿਰ ਗੋ, ਮੁੰਡਾ ਗਿਰ ਗੋ।
ਹੂੰ ਲੰਘਦੀਆਂ ਨਦੀਆਂ ਬਹੁਤ ਗਿਰ ਗਏ। ਹਾਂ
ਇਹਨਾਂ ਨੇ ਸਣੇ ਕੱਪੜੇ ਛਾਲਾਂ ਮਾਰੀਆਂ ਨਦੀ 'ਚ।
ਹਾਂਜੀ
ਜਿਵੇਂ ਪਾਪਾ ਦੱਸਦਾ, ਕਹਿੰਦਾ ਵੀ ਜਦੋਂ ਛਾਲਾਂ ਮਾਰੀਆਂ, ਬਾਅਦ 'ਚ 2-3 ਮਿੰਟ ਬਾਅਦ ਕਹਿੰਦਾ ਲੱਭ ਗਿਆ, ਲੱਭ ਗਿਆ। ਕਦੇ ਕਿੱਥੇ ਆ?
ਹਾਂਜੀ
ਕਹਿੰਦੇ ਆ ਸੀ, ਕਿਤੇ ਜੁੱਤੀ ਨੂੰ ਕਹੀ ਜਾਵੇ।
ਕਹੀ ਜਾਵੇ। ਹਾਂ
ਫਿਰ ਇਹਨਾਂ ਨੇ ਉਹਨੂੰ ਗਾਲਾਂ ਕੱਢੀਆਂ ਵੀ ਚੰਗਾ ਭਲਾ ਸਾਨੂੰ ਮਰਾ ਦੇਣਾ ਸੀ ਜੁੱਤੀ ਪਿੱਛੇ ਤੋਂ।
ਪਿੱਛੇ
ਅਸੀਂ ਕਿਹਾ ਕਿਤੇ ਮੁੰਡਾ ਮਤਲਬ ਜਵਾਕ ਕੋਈ ਡਿੱਗ ਪਿਆ।
ਜਵਾਕ ਨਹੀਂ, ਇਹ ਬੋਲੀ ਦਾ ਫਰਕ ਆ, ਮੁੰਡਾ ਕਹਿੰਦੇ ਆ।
ਹਾਂ।
ਤੇ ਹੁਣ ਯੂਪੀ 'ਚ ਆਪਾਂ ਕਹਿਣਾ ਤਾਂ ਹੈ ਨਹੀਂ ਗਾ, ਤੇ ਪਰ ਸਾਨੂੰ ਕੁੜੀ, ਜਿਵੇਂ ਆਪਾਂ ਕੁੜੀ ਨੂੰ ਕਹਿ ਦਿੰਦੇ ਕੁੱਡੀ ਉਰੇ ਆ, ਉੱਧਰ ਜਿਹੜੇ ਇਹ ਆਪਣੇ ਯੂਪੀ ਵਾਲੇ ਆ, ਇਹ ਥੋੜ੍ਹੀ ਜਿਹੀ ਕੁੜੀ ਨੂੰ ਬੋਲੀ ਇਹਨਾਂ ਦੀ, ਆਪਾਂ ਤਾਂ ਕਹਿ ਦਿਆਂਗੇ ਗਲਤ ਬੋਲਦਾ, ਉਹਨਾਂ ਦੀ ਬੋਲੀ ਹੋਰ ਆ।
ਹੂੰ ਹੂੰ ਹਾਂ ਹਾਂ, ਨਹੀਂ ਕਹਿ ਸਕਦੇ, ਮਰਿਆਦਾ ਆਪਣੀ।
ਉਹ ਆਉਂਦੀ ਵੀ ਆ ਸਾਨੂੰ, ਪਰ ਆਪਾਂ ਵਿੱਚ ਕਹਿਣੀ ਨਹੀਂ, ਉਹ ਕਹਿਣੀ ਨਹੀਂ, ਉਹ ਗਲਤ ਹੁੰਦੀ ਆ ਉਹ। ਹਾਂ ਹਾਂ ਹਾਂ, ਤੇ ਉਹਨਾਂ ਦਾ ਚੱਲੀ ਜਾਂਦਾ।
ਹਾਂ, ਉਹਨਾਂ ਦਾ ਚੱਲੀ ਜਾਂਦਾ, ਠੀਕ ਹੈ ਨਾ, ਹਰੇਕ ਦਾ ਰਿਵਾਜ।
ਤੇ ਊਂ ਜਦੋਂ ਕਿਤੇ ਕੰਮ ਕੁੰਮ ਕਰਨ ਆਉਂਦੇ ਆ ਤੇ ਬਸ ਆਪਾਂ ਤਾਂ ਕਹਿ ਦਿੰਦੇ ਆ ਧੂਣੀ ਲਾ ਲਿਆ ਇੱਥੋਂ ਆਪਣੀ ਪਾਥੀ ਚੱਕ ਕੇ ਧੂਣੀ ਲਾਈਏ।
ਹਾਂ,
ਉਹਨਾਂ ਨੇ ਕਹਿਣਾ ਅਰੇ ਤਨੀ ਅੱਗ ਹੀ ਲਾਓ, ਤਨੀ ਅੱਗ ਹੀ ਵੀ ਭੋਰਾ ਅੱਗ ਲਿਆਓ।
ਤਨੀ ਤਨੀ ਕ ਥੋੜੀ ਜਿਹੀ ਲਾਓ। ਹਾਂ,
ਹਾਂ ਵੀ ਥੋੜ੍ਹੀ ਤਨੀ ਅੱਗ ਹੀ ਲਾਓ।
ਤਨੀ ਕੀ ਖਿਸਕੀ ਏ।
ਹਾਂ ਹਾਂ, ਤੇ ਉਹਨਾਂ ਨੇ ਤਨੀ ਕਹਿਣਾ, ਉਹਨਾਂ ਦੀ ਬੋਲੀ ਸਾਰੀ ਜਾਣਦੇ ਸੀਗੇ। ਤੇ ਯਾਨੀ 18 ਸਾਲ ਰਹੇ ਆ, ਬਸ ਮਹਾਰਾਜ ਨੇ ਇਹੋ ਜਿਹੀ ਕਰੋਪੀ ਹੋਈ, ਦਰਿਆ ਨੇ ਪੈਲੀ ਵੱਢਤੀ ਸਭ ਦੀ, ਲੈ ਗਏ ਵੱਢ ਕੇ, 20-20 ਫੁੱਟ ਪਾਣੀ ਛੱਡਤਾ ਵਿੱਚ ਦੀ।
ਫਿਰ ਇੱਥੇ ਆ ਗਏ।
ਹਾਂ ਬਸ।
ਮੈਨੂੰ ਉਹ ਲੱਗਦਾ ਹੁੰਦਾ ਵੀ ਜਦੋਂ ਅਸੀਂ ਵੀ ਪਿੰਡ ਛੱਡਿਆ ਸੀ ਸਾਡੇ ਦਾਦਿਆ ਜੀ ਹੁਣਾਂ ਨੇ,
ਹਾਂਜੀ
ਵੀ ਕਿਸੇ ਨਾ ਕਿਸੇ ਸਮਾਂ ਬੀਤਦਾ ਤਾਂ ਬੰਦੇ ਨੂੰ ਪਿੰਡ ਹੀ ਆਉਣਾ ਪੈਂਦਾ, ਪਿੰਡ ਤੋਂ ਬਿਨਾਂ ਕੋਈ ਹੋਰ ਢੋਈ ਨਹੀਂ।
ਬਾਈ, ਪਿੰਡ ਪਿੰਡ ਬਿਨਾਂ ਗਤੀ ਨਹੀਂ ਕਿੰਨੀ ਲੈ।
ਤੁਸੀਂ ਵੀ ਦੇਖੋ ਕਿੱਥੇ ਜਾ ਕੇ ਆਏ ਹੋ, ਪਿੰਡ ਆ ਗਏ। ਅਸੀਂ ਕਿੱਥੇ ਜਾ ਕੇ ਆਏ, ਜ਼ਮੀਨ ਕਿੰਨੀ ਲੈ ਲਈ ਤੇ ਫਿਰ ਪਿੰਡ ਆ ਗਏ।
ਹਾਂਜੀ, ਸਿਆਣਿਆਂ ਦਾ ਕਿਹਾ ਹੋਇਆ ਵੀ ਪੈਲੀ ਵਿਕ ਜੇ, ਕੁਛ ਵਿਕ ਜੇ, ਘਰ ਨਾ ਵਿਖੇ, ਭਾਵੇਂ 20 ਸਾਲਾਂ ਨੂੰ ਆ ਕੇ ਬਹਿ ਜਾ।
ਹਾਂ
ਜਦੋਂ ਘਰ ਹੀ ਨਾ ਹੋਇਆ ਬਹਿਣ ਨੂੰ ਆਉਂਦਿਆਂ ਨੂੰ ਤੇ ਕਿੱਥੇ ਬੈਠੂ, ਠੀਕ ਆ ਕਿ ਨਹੀਂ?
ਹਾਂ,
ਤੇ ਸਾਰਿਆਂ ਨੇ ਕਹਿਣਾ ਵੀ ਘਰ ਨਾ ਵਿਖੇ ਪੈਲੀ, ਚਲੋ ਕੋਈ ਬੰਦੇ ਨੂੰ 20 ਮੁਸੀਬਤਾਂ ਹੁੰਦੀਆਂ, ਆਲਣਾ ਘਰੇ ਹੋਊ ਤਾਂ ਆ ਕੇ ਵਿੱਚ ਬਹਿ ਜਾਣਗੇ ਸਾਰੇ।
ਫੇਰ ਲਈ ਜਾਊ।
ਐਂ ਹਾਂ, ਹੋਰ ਬਣ ਜੂ, ਆਪਦੀ ਮਿਹਨਤ ਚਾਹੀਦੀ ਆ।
ਹਾਂ, ਆਲਣੇ 'ਚ ਰਹਿ ਕੇ ਹੋਰ ਬਣ ਜੂ।
ਮਿਹਨਤ ਤੋਂ ਬਿਨਾਂ ਨਹੀਂ, ਮਹਾਰਾਜ ਦੀ ਕਿਰਪਾ ਹੋਣੀ ਚਾਹੀਦੀ ਹੈ। ਮੈਂ ਤਾਂ ਕਈ ਵਾਰ ਤੁਰਿਆ ਜਾਂਦਾ ਚਿੱਤ 'ਚ ਵੀ ਕਹਿਣਾ ਹੁੰਦਾ ਬਈ ਕੋਈ ਪਿੱਛੇ ਅਗਲੇ ਯੁੱਗ 'ਚ ਕਰਮ ਚੰਗਾ ਕਰਕੇ ਆਏ ਆ, ਤੇ ਸਵੇਰੇ ਉੱਠਦੇ ਦੇ ਬਾਜਾਂ ਸਵੇਰ ਨੂੰ ਹੀ ਲੱਗ ਜਾਂਦੀਆਂ, ਬਾਪੂ ਛੇਤੀ ਆ ਜੀ, ਮਾਇਆ ਧੱਕੇ ਨਾਲ ਆ ਕੇ ਜੇਬ 'ਚ ਵੜ ਜਾਂਦੀ ਹੈ।
ਹਾਂ, ਨਹੀਂ ਠੀਕ।
ਕਿਉਂ ਜੇ ਆਪਾਂ ਸਹੀ ਕੰਮ ਕਰਦੇ ਹਾਂ ਤਾਂ ਤਾਂ ਹੀ ਆ।
ਤੁਹਾਡਾ
ਹਾਂ ਹਾਂ
ਤਕਰੀਬਨ 6 ਸਾਲ ਦੇ ਨੇੜੇ ਤਾਂ ਆਪਾਂ ਨੂੰ ਹੀ ਜੁੜਿਆ ਨੂੰ ਹੋ ਗਏ। ਤੁਸੀਂ ਡੈਡੀ ਹੁਣਾਂ ਨਾਲ ਤਾਂ ਪੁਰਾਣੇ ਤੁਹਾਡੀਆਂ ਲਿਹਾਜ਼ਾਂ ਤੁਹਾਡੀਆਂ, ਤੇ ਹੁਣ ਆਪਣੀ ਉਮਰ ਦਾ ਹੀ ਫਰਕ ਸੀਗਾ, ਤੇ ਸਭ ਤੋਂ ਪਹਿਲਾਂ ਆ ਕੇ ਤੁਹਾਨੂੰ ਮਿਲਣਾ ਤੇ ਉਹ ਤੁਹਾਡਾ ਸੁਭਾਅ ਆ।
ਹਾਂ, 6 ਸਾਲ ਹੋ ਗਏ ਸਰ ਬਾਹਲੇ ਸਾਡਾ। ਹਾਂ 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 ਹਾਂ, ਫਰਕ ਸੀ। ਹਾਂ, ਸਾਨੂੰ ਮਿਲਣਾ। ਹਾਂ ਹਾਂ
ਇੱਕ ਤੁਸੀਂ ਆਪ ਦੇਖਿਆ ਵੀ ਬਸ ਕੁੱਤਿਆਂ ਨੂੰ ਜੋ ਅਵਾਰਾ ਪੰਛੀ ਪਰਿੰਦਿਆਂ ਦੀ ਸੇਵਾ ਬਹੁਤ ਕਰਦੇ ਹੋ ਤੁਸੀਂ।
ਹਾਂ, ਇਹ ਤਾਂ ਮੈਂ 100 ਰੁਪਈਏ ਦੇ ਲੈ ਕੇ ਰੱਖ ਲੈਣੇ ਦਸਾਂ ਦਸਾਂ ਵਾਲੇ।
ਇੱਕ ਮੈਂ ਨਾ ਵੀਡੀਓ ਪਾਈ ਸੀ ਤੁਸੀਂ, ਮੈਂ ਪਿੱਛੇ ਜੇ ਵੀ ਬਿਸਕੁਟ ਬਾਬਾ ਜੀ ਪਾਉਂਦੇ ਆ, ਉਹ ਕਹਿੰਦੇ ਵੀ ਬਿਸਕੁਟ ਨਾ ਪਾਇਆ ਕਰੋ, ਇਹਦੇ ਨਾਲ ਖਣੀ ਕੁੱਤੇ ਨੂੰ ਕੋਈ ਬਿਮਾਰੀ ਪੈ ਜਾਂਦੀ ਆ, ਖਣੀ ਕੀੜੇ ਪੈ ਜਾਂਦੇ, ਕੁਛ ਕੁਛ ਐਂ ਦੱਸਦੇ ਸੀ।
ਹਾਂ, ਵੱਧਣੀ ਸੀ ਨਿੱਕੀ ਮੋੜ ਤੇ ਖਰਸ ਪੈਂਦੀ ਹੂ। ਕੁੱਤਾ ਮਿੱਠਾ ਨਹੀਂ ਨਾ ਬਾਹਲਾ ਖਾਂਦਾ, ਖਰਸ ਪੈਂਦੀ ਹੈ ਇਹਦੇ ਕੁੱਤੇ ਦੇ।
ਹਾਂ, ਪਰ ਹੋਰ ਤਾਂ ਕਿਹਨੇ ਪਾ ਕੇ ਜਾਣੇ ਆ ਨਾ, ਵੀ ਉਹ ਬਾਬੇ ਨੂੰ ਕਹਿ ਦਿਓ ਐਂ ਕਹਿੰਦੇ।
ਹਾਂ ਹਾਂ, ਤੇ ਮੈਂ ਅੱਛਾ ਅੱਛਾ, ਚੱਲ ਆਪਾਂ ਨਾ ਪਾਵਾਂਗੇ, ਹੋਰ ਚੀਜ਼ ਤਿਆਰ ਕਰ ਦਿਆਂਗੇ।
ਹਾਂ, ਮੈਨੂੰ ਐਂ ਆਖਿਆ ਸੀ। <laughs> ਜਾਂ ਰੋਟੀਆਂ ਹੁੰਦੀਆਂ ਆਪਣੀਆਂ।
ਸਹੀ ਗੱਲ ਹੈ। ਇਉਂ ਨਾ, ਜਿਹੜੇ ਤਾਂ ਹੁਣ ਪਿੰਡ 'ਚ ਆ ਉਹ ਤਾਂ ਰੋਟੀ ਖਾ ਲੈਂਦੇ ਵਿਚਾਰੇ, ਜਿਹੜੇ ਹੁਣ ਖੇਤਾਂ ਦੇ ਵਿੱਚ ਕਤੂਰੇ ਆ ਨਿੱਕੇ, ਉਹ ਮੇਰਾ ਸਕੂਟਰ ਦੀ ਆਵਾਜ਼ ਸੁਣ ਕੇ ਰਾਹ 'ਤੇ ਖੜ੍ਹ ਜਾਂਦੇ ਵੀ ਆਉਂਦਾ
ਹਾਂ, ਹੂੰ, ਪਰ ਨਹੀਂ, ਬਿਸਕੁਟ ਪਾ ਦਿਆ ਕਰੋ ਉਹਨਾਂ ਨੂੰ, ਕਿਹੜਾ ਹਰੇਕ ਹੀ ਪਾ ਕੇ ਜਾਂਦਾ।
ਪਾ ਕੇ ਜਾਂਦਾ। ਨਹੀਂ, ਆਪਾਂ ਕਹਿ ਦਿਆਂਗੇ ਵੀ ਜੇ ਇੰਨਾ ਹੀ ਸ਼ੌਂਕ ਪੂਰਾ ਕਰਨਾ, ਜਿੱਥੇ ਕੱਢਦੇ ਆ ਵੀ ਬਈ 2 ਕਿਲੋ 4 ਕਿਲੋ ਬਿਨਾਂ ਮਿੱਠੇ ਤੋਂ ਕੱਢ ਦਿਆ ਕਰੋ, ਆਟੇ ਵਾਲੇ ਹੈਗੇ ਨਾ।
ਆਹ ਗੱਲ ਆ, ਆਹ ਗੱਲ ਆ, ਸਾਉਣ ਚ ਕਢਾ ਲੇ, ਜਾਂ ਸ਼ਹਿਰਾਂ 'ਚ ਤਾਂ ਹਜੇ ਵੀ ਚੱਲਦਾ ਉਹ।
ਹਾਂ, ਵੀ ਉਹ ਕੱਢਤੇ ਸਾਉਣ 'ਚ। ਹਾਂ, ਤੇ ਆਹ ਥੋੜ੍ਹੇ ਜਿਹੇ ਦਿਨ ਹੋ ਗਏ ਮੈਂ ਕੌਂਕੀ ਗਿਆ ਤੇ ਕਤੂਰਾ ਜਿਹਾ ਵਿਚਾਰੇ ਦੋ ਬੈਠੇ ਇਕੱਠੇ ਜਿਹੇ ਹੋਏ, ਤੇ ਬਾਈ ਦੇ ਪੱਗ ਮੇਰੇ ਵਾਂਗੂ ਨੀਲੀ ਬੰਨੀ, ਬਾਰ 'ਚ ਖੜਾ, ਤੇ ਮੈਨੂੰ ਆਂਹਦਾ ਬਾਈ ਕੀ ਗੱਲ ਹੋ ਗਈ, ਤੇਲ ਮੁੱਕ ਗਿਆ? ਬਾਈ ਤੇਲ ਨਹੀਂ ਮੁੱਕਿਆ, ਮੈਂ ਕਿਹਾ ਬੈਠੇ ਭੁੱਖੇ। ਕਹਿੰਦਾ ਇਹਨਾਂ ਨੂੰ ਕੀ ਪਾਵੇਂਗਾ? ਮੈਂ ਕੱਢ ਕੇ 3 ਡੱਬੀਆਂ ਬਿਸਕੁਟਾਂ ਦੀਆਂ, ਮੈਂ ਕਿਹਾ ਬਾਈ ਆ ਖੋਲ੍ਹ ਕੇ ਫੜਾਈ। ਜਦੋਂ ਉਹਨੇ ਸਿੱਟ ਤੇ, ਕਹਿੰਦਾ ਬਾਈ ਤੇਰਾ ਕਿਹੜਾ ਪਿੰਡ ਆ? ਮੈਂ ਕਿਹਾ ਮੇਰਾ ਪਿੰਡ ਦੌਧਰ ਆ। ਕਹਿੰਦਾ ਆਹ ਸੇਵਾ ਕੌਣ ਕਰਦਾ?
ਹਾਂ,
ਹਾਂ,
ਇਹ ਮੈਂ ਦੇਖਿਆ ਵੀ ਤੁਹਾਡੇ ਸਾਹਮਣੇ ਦਿੱਤਾ ਲਿਆ, ਕਹਿੰਦੇ ਨਹੀਂ ਸੀ ਦਿੱਤਾ ਲੈ ਅੱਗੇ ਆਉਂਦਾ, ਇਹ ਆਉਣਾ ਹੀ ਆਉਣਾ, ਇਹ ਜਮਾਂ ਸਹੀ ਆ ਗੱਲ ਤੁਹਾਡੀ।
ਅੱਗੇ ਆਉਂਦਾ। ਹਾਂ ਹਾਂ, ਆਉਣਾ ਹੀ ਆਉਣਾ ਆਪਾਂ। ਹਾਂ, ਸਹੀ ਗੱਲ ਆ। ਹਾਂ ਹਾਂ,
ਤੇ ਦੂਜੀ ਗੱਲ ਇਹ ਆ, ਹੁਣ ਫਿਰ ਸਿਹਤ ਕਿਵੇਂ ਆ?
ਸਿਹਤ ਵਧੀਆ, ਕਿਤੇ ਕਿਤੇ ਥੋੜ੍ਹਾ ਜਿਹਾ ਢਿੱਲੇ ਵੱਧ ਜਦੋਂ ਸਾਰੀ ਦਿਹਾੜੀ ਫਿਰਦੇ ਰਹੀਦਾ।
ਜਾਂ ਥੋੜ੍ਹਾ ਧਿਆਨ ਦਿਆ ਕਰੋ।
ਹਾਂ, ਧਿਆਨ ਤਾਂ ਹੁਣ ਬਹੁਤ ਘੱਟ ਕਰੀਦਾ ਬਾਹਲਾ, ਫੇਰ ਵੀ ਬਾਈ ਕੀ ਕਰੀਏ, ਟਿਕਣ ਨਹੀਂ ਦਿੰਦੇ ਲੋਕ। ਹਾਂ, ਲੈ ਜਾਂਦੇ।
ਮੈਂ ਤੁਹਾਨੂੰ ਘਰੋਂ ਆ ਕੇ ਲੈ ਜਾਂਦੇ ਆ ਨਾ।
ਹੁਣ ਕੱਲ੍ਹ ਖੋਸਿਆਂ ਦੇ ਲੈ ਕੇ ਗਏ ਇੱਥੋਂ ਮੈਨੂੰ, ਮੈਂ ਤਾਂ ਮੋਗਿਓਂ 8-10 ਕਿਲੋਮੀਟਰ ਗਾਂਹ ਦੇ, ਜੇ ਆਪਣੇ ਕੋਲੇ ਗੋਰਾ ਤਾਂ ਤਾਂ ਹੀ ਲੈ ਕੇ ਗਏ।
ਹਾਂ ਹਾਂ ਹਾਂ, ਸਹੀ ਆ, ਆਏਂ ਆ।
ਹਾਂ ਹਾਂ, ਤੇ ਪਰ ਇੰਨਾ ਵੀ ਮਿਹਨਤ ਕਰੇ ਬੰਦਾ ਵਧੀਆ, ਮਿਹਨਤ ਤੋਂ ਬਿਨਾਂ ਕੋਈ ਕੰਮ ਨਹੀਂ ਹੈ। ਮਿਹਨਤ ਕਰੋ, ਮਹਾਰਾਜ ਦੇਊਗਾ।
ਤੇ ਜਿਵੇਂ ਫਿਰ ਉਹ ਸੱਚ ਗੱਲ ਵਿੱਚ ਰਹਿ ਜਾਣੀ ਸੀ, ਕਬੂਤਰਾਂ ਵਾਲਿਆਂ ਦਾ ਧਰਨਾ ਲੱਗਿਆ ਸੀ, ਆਪਾਂ ਉੱਥੋਂ ਵੀ ਸਪੋਰਟ ਕੀਤੀ ਸੀ, ਤੇ ਕੀ ਫੈਸਲਾ ਹੋ ਗਿਆ ਫਿਰ?
ਹਾਂਜੀ, ਧਰਨਾ ਲੱਗੇ। ਹਾਂਜੀ ਹਾਂਜੀ,
ਕਿਤੇ ਛੱਡ ਲਿਆ ਕਰੋ
ਫੈਸਲਾ ਤਾਂ ਬਾਈ ਜੀ ਇਕੱਠ ਦੇਖ ਕੇ ਦੂਜੇ ਦਿਨ ਹੀ ਸਾਰੀ ਉਹਨਾਂ ਨੇ ਕਹਿ ਤਾ ਵੀ ਬਿਲਕੁਲ ਨਹੀਂ ਰੋਕਾਂਗੇ ਤੁਹਾਨੂੰ।
ਹਾਂ, ਵਿੱਚ ਚਲਾਓ ਕੰਮ,
ਉਹਨਾਂ ਨੇ, ਮੈਂ ਤਾਂ ਉੱਥੇ ਵੀ ਹੱਸਦਾ ਸੀ ਬੰਦਿਆਂ ਨੂੰ, ਮੈਂ ਕਿਹਾ ਜੇ ਆਪਾਂ ਮੁੱਖ ਪ੍ਰਧਾਨ ਮੰਤਰੀ ਮੁੱਖ ਮੰਤਰੀ ਬਣਾਉਣਾ ਹੋਵੇ, ਆਪਾਂ ਹਿੰਦੁਸਤਾਨ ਦਾ ਕਬੂਤਰਾਂ ਵਾਲੇ, ਬਲਦਾਂ ਵਾਲੇ, ਕੁੱਕੜਾਂ ਵਾਲੇ ਬਣਾ ਸਕਦੇ ਆ।
ਤੇ ਰਾਖਵਾਂ ਕੋਟਾ ਹੋਣਾ ਚਾਹੀਦਾ, ਜਿਵੇਂ ਹੁੰਦਾ ਨੀ ਗਾ ਵੀ ਇੰਨੀਆਂ ਸੀਟਾਂ ਰਿਜ਼ਰਵ ਆ,
ਹਾਂਜੀ, ਮੈਂ ਜੀ 20 ਕਿੱਲਿਆਂ ਦੇ ਵਿੱਚ ਪਬਲਿਕ ਨੂੰ ਬਹਿਣ ਨੂੰ ਥਾਂ ਨਹੀਂ ਸੀ, ਦਰਖਤਾਂ 'ਤੇ ਚੜ੍ਹੇ ਬੈਠੇ ਸੀ ਲੋਕ, ਇੰਨਾ ਇਕੱਠ ਸੀ।
ਇੰਨਾ ਇਕੱਠ ਹੋਇਆ।
ਤੇ ਜਦੋਂ ਸ਼ਾਮ ਨੂੰ ਤੁਰੇ ਆ 4 ਵਜੇ ਤੇ 2 ਘੰਟਿਆਂ 'ਚ ਬੱਸ ਨਿਕਲ ਕੇ ਬਾਹਰ ਆਈ ਆ। ਲੋਕਾਂ ਦੀਆਂ ਕਈਆਂ ਤਾਂ ਰਾਤ ਨੂੰ ਤੁਰਨਾ ਪਿਆ, ਇੰਨੀ ਗੱਡੀ ਰੋਡਾਂ ਤੇ ਖੜੀ ਸੀ, ਜਾਮ ਹੋਇਆ ਪਿਆ।
ਕਿਉਂਕਿ ਬਲਦਾਂ ਤੇ ਵੀ ਪਾਬੰਦੀ, ਕਬੂਤਰਾਂ ਤੇ ਹਾਂ ਹੁਣ ਲਾਤੀ ਸੀ।
ਪਾਬੰਦੀ, ਹਾਂਜੀ ਹਾਂਜੀ,
ਤੇ ਜਿਹੜੀਆਂ ਆਪਣੀਆਂ ਖੇਡਾਂ ਸੀ, ਖੇਡਾਂ ਤਾਂ ਫਿਰ ਆਈਂ ਕੁੱਕੜਾਂ ਤੇ ਵੀ ਖੈਰ ਪਾਬੰਦੀ ਆ, ਕੁੱਕੜਾਂ ਦਾ ਥੋੜ੍ਹਾ ਜ਼ਿਆਦਾ ਜ਼ਾਲਮ ਜਿਹਾ ਲੱਗਦਾ ਹੁੰਦਾ ਕੰਮ ਮੈਨੂੰ, ਜ਼ਿਆਦਾ ਜ਼ਾਲਮ ਜਿਹਾ ਲੱਗਦਾ ਕੰਮ ਉਹ।
ਪਾਬੰਦੀ ਆ। ਉਹ ਬਾਈ ਥੋੜ੍ਹਾ ਜਿਹਾ ਇੱਕ ਦੂਜੇ ਦਾ ਮੂੰਹ ਪਾੜਦੇ ਆ। ਹਾਂ ਹਾਂ ਹਾਂਜੀ,
ਤੇ ਕਬੂਤਰ ਤਾਂ ਖੈਰ ਇਹ ਆ ਵੀ ਆਪਦੀ ਮਰਜ਼ੀ ਨਾਲ ਉੱਡਿਆ ਫਿਰਦਾ, ਜਦੋਂ ਜੀ ਕਰਦਾ ਉਤਰਿਆ ਆਊ,
ਫਿਰਦਾ ਅੱਜ ਉਹਨੂੰ ਕਿਹੜਾ ਕਿਸੇ ਨੇ ਕੁੱਟਣਾ ਬਈ ਆ ਜਾ। ਉਹਨੇ ਤਾਂ ਜਦੋਂ ਪਤਾ ਲੱਗਿਆ ਵੀ ਇਹ ਥੋੜ੍ਹਾ ਜਿਹਾ ਤੰਗ ਫਿਰਦਾ, ਛਤਰੀ ਤੇ ਬਹਾਉਣਾ ਉਹਨੂੰ ਦਵਾ ਦਾ ਵੀ ਕਿਤੇ ਹਾਂ
ਉਹਨੇ ਆ ਜਾਣਾ ਵੀ ਨਾ ਛਤਰੀ ਨਾਲ ਬੈਠੂ, ਪਰੇ ਉਰੇ ਬਹਿ ਜੂ, ਹਨਾ।
ਪਰੇ ਉਰੇ ਬਹਿ ਜੂ। ਪਰ ਬਾਈ ਠੀਕ ਆ, ਬਲਦਾਂ ਵਾਲਿਆਂ ਦਾ ਸ਼ੌਂਕ ਅੱਡ ਆ, ਸਾਡਾ ਅੱਡ ਆ।
ਹੂੰ।
ਅਸੀਂ ਤਾਂ ਰੋਟੀ ਭਾਵੇਂ ਮਿਲੇ ਨਾ ਮਿਲੇ, ਬਦਾਮ ਜਦੋਂ ਪਤਾ ਲੱਗ ਗਿਆ 2 ਦਿਨਾਂ ਦੇ ਰਹਿ ਗਏ, ਪਾਉਣੇ ਹੀ ਪਾਉਣੇ ਆ ਉਹਨੇ।
ਪਾ ਦੀ ਬਣ ਜਾਣੀ ਹੈ।
ਹਾਂ, ਜੇ ਇੱਕ ਗਿਰੀ ਵੀ ਵਿੱਚੋਂ ਕੌੜੀ ਨਿਕਲ ਆਈ ਨਾ ਦੋ, ਤੇ ਦੁਕਾਨ ਵਾਲੇ ਨੂੰ ਆਪਾਂ ਕਹਿੰਦੇ ਨਹੀਂ, ਦੋ ਵਾਰੀ ਤਾਂ ਗਾਲ ਹੀ ਨਿਕਲ ਜਾਂਦੀ, ਯਾਰ ਮਾੜੇ ਲਿਆਉਂਦਾ ਕੌੜਾ ਬਦਾਮ, ਕੌੜਾ ਦੇਣਾ ਨਹੀਂ ਕਬੂਤਰ ਨੂੰ।
ਹਾਂ
ਜੇ ਇੱਕ ਕੌੜਾ ਵੀ ਦਿੱਤਾ ਗਿਆ ਬਦਾਮ ਕੱਟਿਆ ਹੋਇਆ, ਤੇ ਉਹਨੇ ਸਾਰੇ ਕੱਢ ਕੇ ਬਾਹਰ ਮਾਰਨੇ ਆ।
ਹਾਂ। ਅੱਛਾ,
ਹਾਂ, ਜਾਣੀ ਬਦਾਮਾਂ ਦਾ ਇੰਨਾ ਸ਼ੌਂਕ ਆ ਬਦਾਮ, ਇਹ ਤਾਂ ਇੱਕ ਐਵੇਂ ਚਲੋ ਠੀਕ ਆ, ਕਿਸੇ ਨੇ ਗਲਤ ਕਹਿ ਤਾ ਜਾਂ ਐਂ ਕਰਦੇ ਆ, ਗੋਲੀ ਲਾਉਂਦੇ ਨਸ਼ਾ। ਜਿਹੜੇ ਕਬੂਤਰ ਨੇ ਹੁਣ ਕਿੱਲੋ 1.5 ਕਿੱਲੋ ਗਿਰੀਆਂ ਖਾ ਲਈਆਂ, ਉਹ ਉੱਡੂ ਕਿਉਂ ਨਾ?
ਉੱਡੂ ਕਿਉਂ ਨਾ।
ਹੈਂ, ਚਰਬੀ ਬਣਾਉਣੀ ਆ ਉਹਦੇ ਵਿੱਚ ਅੰਦਰ।
ਵੈਸੇ ਇਹ ਥੋੜ੍ਹੇ ਪਰਸੈਂਟੇਜ ਹੋਣਗੇ ਜਿਹੜਾ ਗਲਤ ਕਰਦੇ ਹੋਣਗੇ ਕਬੂਤਰ ਦੇ ਮਸਲੇ ਤੇ, ਪਰ ਜਿਹੜਾ ਪਿਆਰ ਕਰਦਾ ਕਬੂਤਰਾਂ ਨੂੰ, ਉਹਨੂੰ ਤਾਂ ਸ਼ੌਂਕ ਆ, ਬਾਜੀ ਜਿੱਤੇ ਹਾਰੇ, ਉਹਨੂੰ ਉਹ ਚੀਜ਼ਾਂ ਦੂਰ ਦੀਆਂ ਗੱਲਾਂ ਹੋ ਜਾਂਦੀਆਂ।
ਕਰਦੇ ਹੋਣੇ ਆ। ਹਾਂ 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 ਹਾਂਜੀ, ਦੂਰ ਦੀਆਂ, ਹਾਂਜੀ,
ਉਹਦੇ ਲਈ ਤਾਂ ਸੇਵਾ ਸੰਭਾਲ ਤੇ ਯਾਰ ਉੱਡਦਾ ਦੇਖਣਾ ਉਹਨੂੰ, ਯਾਰ ਮੇਰੀ ਛਤਰੀ ਤੇ ਆ ਬੈਠੇ ਆ, ਉਹ ਚੀਜ਼ ਉਹਦੀ ਜਿੱਤ ਆ।
ਬਸ, ਹਾਂਜੀ ਹਾਂਜੀ, ਆ ਬੈਠੇ ਆ, ਹਾਂਜੀ, ਜਿੱਤ ਆ।
ਉਹ ਮੁਕਾਬਲਾ ਤਾਂ ਚੱਲ ਠੀਕ ਆ, ਇੱਕ ਤੋਂ ਭਾਈ ਬਣਿਆ ਆ, ਬਣਿਆ ਆ।
ਚਲੋ ਉਹ ਤਾਂ ਹਾਰਨ ਜਿੱਤਣ ਤਾਂ ਬਣਿਆ ਹੀ ਆ। ਹੁਣ ਕੌਡੀ ਖੇਲਦੇ ਆ, ਇਹ ਤਾਂ ਨਹੀਂ ਵੀ ਅਸੀਂ ਬਾਹਲੇ ਤਕੜੇ ਅਸੀਂ ਜਿੱਤ ਜਾਂਗੇ। ਇਹ ਹਾਰਨ ਜਿੱਤਣ ਹੀ ਹੁੰਦਾ ਵੀ ਇਹਦੇ 'ਚ ਪਤਾ ਨਹੀਂ ਕਿਹਦਾ ਪਰਮਾਤਮਾ ਨੇ ਕਿਹਨੂੰ ਬਲ ਦੇਣਾ, ਠੀਕ ਆ ਕਿ ਨਹੀਂ?
ਹਾਂ। ਹੂੰ। ਤੇ ਇੱਕ ਆਹ ਬਦਾਮ ਦੀ ਗੱਲ ਚੱਲੀ ਸੀ, ਉਹ ਬਦਾਮ ਕਹਿੰਦੇ ਵੀ ਘੋੜੀ ਨੂੰ ਦੇ ਦਈਏ, ਘੋੜੀ ਮਰ ਜਾਂਦੀ ਆ।
ਹੂੰ। ਮਹਾਂ ਇਹ ਬਦਾਮ ਘੋੜੀ ਨੂੰ ਜ਼ਹਿਰ ਆ। ਹਾਂ, ਇਹ ਪੱਕੀ ਗੱਲ ਆ।
ਅੱਛਾ, ਇਹ ਕੀ ਹੋ ਜਾਂਦਾ?
ਇਹ ਪਤਾ ਹੀ ਨਹੀਂ ਕੋਈ ਮਹਾਰਾਜੇ ਲੂਆਂ ਐਵੇਂ ਤਾਂ ਨਹੀਂ ਅਗਲੇ ਨੇ ਕਿਹਾ ਜੇ ਨਹੀਂ ਮਰਦਾ ਤਾਂ ਘੋੜਾ ਬਿਮਾਰ ਪਿਆ ਤਾਂ ਇਹਨੂੰ ਬਦਾਮ ਦੇ ਦਿਓ, ਇੱਕ ਦੋ ਦੇ ਦਿਓ, ਚੱਲ ਜੂਗਾ। ਇਹ ਕੋਈ ਮਹਾਰਾਜੇ ਲੂਆਂ ਹੀ ਆ।
ਅੱਛਾ, ਕੋਈ ਉਹਦੇ ਤੇ ਸਰੀਰ ਤੇ ਫਿੱਟ ਨਹੀਂ ਪੈਂਦਾ।
ਹਾਂ, ਫਿੱਟ ਨਹੀਂ ਕੋਈ, ਜਿਵੇਂ ਆਪਣੀ ਕਈ ਵਾਰ ਕੋਈ ਚੀਜ਼ ਨਹੀਂ ਫਿੱਟ ਪੈਂਦੀ, ਉਵੇਂ ਇਹ ਵੀ ਆ।
ਹਾਂ, ਉਹ ਚੱਕਰ ਹੋ ਜਾਂਦਾ।
ਹਾਂ ਹਾਂ, ਤੇ ਬਾਕੀ ਬਾਈ ਹਾਂਜੀ ਹਾਂਜੀ, ਨਹੀਂ ਮੈਂ ਤਾਂ ਘੋੜੇ ਨਹੀਂ, ਤੇ ਪਹਿਲਾਂ ਜਦੋਂ 8ਵੀਂ 'ਚ ਪੜ੍ਹਦੇ ਹੁੰਦੇ ਸੀ ਉਦੋਂ ਸ਼ਿਕਾਰ ਦਾ ਸ਼ੌਂਕ ਸੀ, ਕੁੱਤਿਆਂ ਦਾ ਬਹੁਤ, ਕਬੂਤਰ ਵੀ ਉਦੋਂ ਰੱਖੇ ਸੀ
ਬਿਲਕੁਲ। ਘੋੜੇ ਵੀ ਰੱਖੇ ਤੁਸੀਂ ਕਦੇ ਕਿ ਨਹੀਂ? ਘੋੜੇ ਘਾੜੇ ਨਹੀਂ? ਸ਼ਿਕਾਰ ਕੀ ਕਾਹਦਾ ਕਰਦੇ ਸੀ?
ਸਹੇ ਦਾ। ਉਦੋਂ ਉਮਰ ਹੀ ਇਹੋ ਜਿਹੀ ਸੀ ਤੇ ਪਰ ਥੋੜ੍ਹੀ ਜਿਹੀ ਕਿਨਾ ਗਲਤੀ ਹੋ ਗਈ ਸੀ।
ਖਰਗੋਸ਼।
ਇੱਕ ਬੰਦੇ ਨੇ ਪੱਠੇ ਲਈ ਆਉਂਦੇ ਸੀ ਅਸੀਂ ਤੇ ਕੁੱਤਾ ਉੱਤੇ ਬੈਠਾ ਸੀ ਰੇਹੜੀ ਦੇ।
ਹਾਂ।
ਉਹ ਜਦੋਂ ਦੇਖਿਆ ਉਹ ਕਹਿੰਦਾ ਆਹ ਕੁੱਤਾ ਹੀ, ਆਹ ਦੇਖੋ ਸਹਾ ਆਉਂਦਾ ਭੱਜਿਆ। ਉਹ ਕੁੱਤਾ ਉਹਨੇ ਮੁੰਡੇ ਨੇ ਥੱਲੇ ਸੁੱਟਤਾ, ਉਹਨੇ ਸਹੀ ਸੀ ਬੱਚਿਆਂ ਵਾਲੀ ਉਹ ਮਾਰਤੀ।
ਓ
ਤੇ ਉਹ ਮੁੜ ਕੇ ਕੰਨ ਫੜ ਲਏ ਵੀ ਆਪਾਂ ਇਹ ਕੰਮ ਹੀ ਨਹੀਂ, ਕੁੱਤਾ ਵੀ ਨਹੀਂ ਰੱਖਿਆ, 20 ਸਾਲ ਹੋ ਗਏ ਉਦੋਂ ਮੁੜ ਕੇ ਨਾ ਇਹ ਕੰਮ ਕੀਤਾ।
ਹਾਂ, ਦੇਖੋ ਕੁਝ ਘਟਨਾ ਹੁੰਦੀਆਂ ਜ਼ਿੰਦਗੀ 'ਚ ਤੁਹਾਨੂੰ ਬਦਲ ਦਿੰਦੀਆਂ।
ਹਾਂ।
ਉਹ ਬੰਦਾ ਸਿੰਘ ਬਹਾਦਰ ਦੀ ਨਹੀਂ ਆਪਾਂ ਸੁਣਦੇ ਹੁੰਦੇ ਸੀਗੇ ਵੀ ਸ਼ਿਕਾਰ ਖੇਡਦਾ ਹੁੰਦਾ ਸੀ ਤੇ ਹਿਰਨੀ ਦੇ ਤੀਰ ਵੱਜਿਆ, ਹਿਰਨੀ ਗਰਭਵਤੀ ਸੀ ਤੇ ਬੱਚੇ ਤੜਫ ਤੜਫ ਕੇ ਪੂਰੇ ਹੋਏ, ਤਾਂ ਫਿਰ ਉਹ ਕਹਿੰਦਾ, ਬਾਬਾ ਕਹਿੰਦਾ ਨਹੀਂ, ਮਨ ਹੀ ਬਦਲ ਗਿਆ।
ਹਾਂਜੀ, ਮੈਂ ਵੱਜ ਗਿਆ ਸੀ, ਬੱਚਿਆਂ ਵਾਲੀ ਸੀ, ਗਰਭਵਤੀ। ਹਾਂਜੀ, ਬਸ ਮਨ ਹੀ ਬਦਲ ਜਾਂਦਾ ਬਾਈ।
ਤੇ ਫਿਰ ਮਾਧੋ ਦਾਸ ਤੋਂ ਬੰਦਾ ਸਿੰਘ ਬਹਾਦਰ ਬਣ ਕੇ ਕਿੱਥੋਂ ਤੱਕ, ਹਨਾ?
ਹਾਂਜੀ ਹਾਂਜੀ,
ਤੁਹਾਨੂੰ ਜ਼ਿੰਦਗੀ 'ਚ ਕੁਝ ਨਾ ਕੁਝ ਘਟਨਾਵਾਂ ਤੁਹਾਨੂੰ ਬਦਲ ਦਿੰਦੀਆਂ ਰੋਕ।
ਬਦਲ ਦਿੰਦੀਆਂ ਬਾਈ ਜੀ, ਬਦਲ ਦਿੰਦੀਆਂ। ਬਾਕੀ ਬਾਈ ਪਰਮਾਤਮਾ ਨੇ ਠੀਕ ਆ ਬਲ ਦਿੱਤਾ, ਹੁਣ ਕੰਮ ਜਾਣਦੇ ਆ, ਕਦੇ ਕਿਸੇ ਨੂੰ ਆਉਣੀ। ਬਾਕੀ ਮੈਂ ਵੀ ਤਾਂ ਉਹ ਆਦਤ ਆ, ਜਦੋਂ ਮੈਂ ਕਿਸੇ ਦੇ ਚਾਹੇ ਮੈਂ ਇਹਦੇ ਬੱਚਾ ਕੱਢਣ ਜਾਵਾਂ, ਚਾਹੇ ਟੀਕੇ ਲਾਉਣ, ਮੈਂ ਪਹਿਲਾਂ ਘਰ ਵੇਖਣਾ ਹੁੰਦਾ ਵੀ ਇਹ 200-250 ਦਿਹਾੜੀ ਵਾਲਾ ਬੰਦਾ। ਅਤੇ ਜੇ ਉਹਨੇ ਬੁੜੀਆਂ ਨੇ ਵੀ ਕਹਿਤਾ ਬਾਪੂ ਕਿੰਨੇ ਪੈਸੇ, ਉਹ ਭਾਈ ਜਿਹੜੇ ਮਰਜ਼ੀ ਦੇ ਦਿਓ।
ਹਾਂ,
ਇਹ ਹੋਣੀ ਵੀ ਜੇ ਹੁਣ ਮੈਂ 500 ਕਹਿ ਦੂੰ ਦੇ ਤਾਂ ਦੇਣਾ, ਅਤੇ ਜੇ ਜਵਾਕ ਰੋਟੀ ਵਾਲੇ ਮੈਂ ਭੁੱਖੇ ਬੈਠੇ, ਸਰਾਪ ਤਾਂ ਮੈਨੂੰ ਪੈਣਾ, ਉਹਨਾਂ ਨੂੰ ਤਾਂ ਨਹੀਂ ਪੈਣਾ। ਅਗਲਾ ਕਹੂਗਾ ਉਹ ਲੈ ਗਿਆ, ਜਵਾਕ ਭੁੱਖੇ ਬੈਠੇ ਆ।
ਕਿਆ ਬਾਤ ਆ।
ਆਪਾਂ ਹਾਂ ਤਕੜਾ ਘਰ ਆ, ਉਹ ਤੋਂ 50 ਵੱਧ ਵੀ ਲੈ ਲਾਂਗੇ, ਮਾੜਾ ਉਹਨੂੰ ਭਾਵੇਂ 50 ਛੱਡਣੇ ਵੀ ਪੈ ਜਾਣ, ਕਹੀਦਾ ਕੋਈ ਗੱਲ ਨਹੀਂ।
ਹਾਂ, ਕਿਉਂਕਿ ਮੈਂ ਦੇਖਿਆ ਜੋ ਕਈ ਵਾਰੀ ਬੱਚਾ ਢਿੱਡ 'ਚ ਪੂਰਾ ਹੋ ਜਾਂਦਾ ਵਾ, ਗਾਵਾਂ ਮੱਝਾਂ,
ਹਾਂ ਹਾਂ ਬਾਈ, ਮੈਂ ਕੱਟ ਕੇ ਵੀ ਕੱਢ ਦਿੰਦਾ ਅੰਦਰੋਂ
ਤੇ ਸਰੀਰ ਸਾਰਾ ਲਿਬੜ ਜਾਂਦਾ ਖੂਨੋਂ ਖੂਨ, ਕੱਪੜੇ ਖਰਾਬ।
ਆ। ਹਾਂ, ਖੂਨ ਸਾਰੇ ਲੀੜੇ ਲਿਬੜ ਜਾਂਦੇ। ਬਾਕੀ ਸਾਰੇ ਆਪਣੇ ਆਹ ਡਾਕਟਰ ਆ ਕਿ ਨਹੀਂ, ਲੀੜੇ ਲਾਉਣਗੇ, ਮੈਂ ਅੱਜ ਤਾਈਂ ਲੀੜਾ ਨਹੀਂ ਲਾਇਆ, ਜਮਾਂ ਹੀ ਸਣੇ ਆਈ ਚੁੰਬੜ ਜਾਣਾ।
ਮੈਂ
ਆਪਣੇ ਪਿੰਡ ਲਾਲ ਕੇ ਆ ਚੇਤੂ ਕੇ, ਬੱਚਾ ਮਰਿਆ ਸੀ ਮੈਂ ਦੇ ਅੰਦਰ, ਅਤੇ ਬੰਦਾ ਉੱਥੇ ਡਾਕਟਰ ਇੱਕ ਹੋਰ ਸੀਗਾ, ਅਤੇ ਮੈਨੂੰ ਆਂਦੇ ਇਉਂ ਕਰਾ ਲੀੜੇ ਲਾ ਲਾ।
ਹੂੰ ਹਾਂਜੀ। ਹਾਂ।
ਮੈਂ ਕਿਹਾ ਲੀੜੇ ਲੂੜੇ ਕੁਛ ਨਹੀਂ ਲਾਉਣਾ, ਮੈਨੂੰ ਖਾਕੀ ਬੋਰੀ ਲਿਆ ਦਿਓ, ਚਾਹੇ ਪਲਾਸਟਿਕ ਦੀ ਲਿਆ ਦਿਓ।
ਹੂੰ।
ਮਗਰ ਵਿਛਾ ਕੇ ਮੈਂ ਦੇ ਅਤੇ ਬਹਿ ਗਿਆ, ਲੇਟ ਗਿਆ ਸਾਰਾ। ਮੈਨੂੰ ਆਂਦੇ ਬਾਪੂ ਤੂੰ ਤਾਂ ਊਂ ਹੀ ਸਾਰਾ ਹੀ ਲਿਬੜ ਗਿਆ। ਮੈਂ ਕਿਹਾ ਲਿਬੜ ਜਾਣ ਦਿਓ।
ਕੰਮ
ਹਾਂ, ਅਤੇ ਮਹਾਰਾਜ ਨੇ ਲੀੜੇ ਵੀ ਆਹ ਜਿਹੜੇ ਦਿੱਤੇ ਆ ਬਾਬਿਆਂ ਦੇ ਨਾਂ ਦੇ ਵੀ ਪਾਈਦੇ ਆ। ਅਤੇ ਜਦੋਂ ਅੰਦਰ ਅਗਲੇ ਦੇ ਬਾਥਰੂਮ 'ਚ ਵੜ ਕੇ ਕੋਸਾ ਪਾਣੀ ਛਡਾ ਲਿਆ, ਬੁਰਸ਼ ਨਾਲ ਲਾ ਕੇ ਅਤੇ ਆ ਦੂਜਾ ਸਾਬਣ ਚੰਗੀ ਤਰ੍ਹਾਂ ਤਿੰਨ ਚਾਰ ਵਾਰੀ ਮਲ ਦਈਦਾ ਅਤੇ ਉੱਤੇ ਸੁੱਕਾ ਲੀੜਾ ਘਸਾ ਕੇ ਕਹਿਣਗੇ ਜਾ ਤੂੰ ਤਾਂ ਉਹੋ ਜਿਹਾ ਹੀ ਹੋ ਗਿਆ।
ਸਕੂਟਰ ਕਰਦਾ ਸੀ ਤੇ ਆਪੇ ਜਾਂਦੇ ਆ ਸੁੱਕ।
ਤੇ ਆਪਾਂ ਨੂੰ ਨਾ, ਆਪਾਂ ਕਦੇ ਕਿਸੇ ਪਸ਼ੂ ਦੇ ਮਗਰ ਲੀੜਾ ਨਹੀਂ ਲਾ ਕੇ ਬੱਚਾ ਕੱਢਿਆ ਨਾ, ਸਣੇ ਲੀੜੇ ਚੁੰਬੜੇ।
ਪੌਣੇ ਚਿੱਟੇ ਹੀ ਆ।
ਹਾਂ, ਪਾਉਣੇ ਚਿੱਟੇ ਹੀ ਆ। ਕੱਲ੍ਹ ਮੈਂ ਸੱਚ ਤੁਹਾਨੂੰ ਦੱਸਦਾ, ਕੱਲ੍ਹ ਇਹ ਬਲਜੀਤ ਦੇ ਘਰ ਵਾਲੀ ਨੇ ਕੁੜੀ ਨੇ ਲੀੜੇ ਕੱਢਤੇ ਬਾਹਰ ਜਿਹੜੇ ਪਏ ਸੀ, ਅਤੇ ਕਹਿੰਦੀ ਡੈਡੀ ਅੱਜ ਆਹ ਪਾ ਜਾ। ਅਤੇ ਮੈਂ ਭਾਈ ਇੱਥੇ ਚਲਿਆ ਗਿਆ ਲਸੂਰਪੁਰ ਆਪਣੇ ਮਿੱਠੂ ਕੇ ਘਰੇ, ਉਹਦਾ ਮੁੰਡਾ ਤੇਰੇ ਕੁ ਜਿੱਡਾ, ਕਹਿੰਦਾ ਵੀ ਬਾਪੂ ਮੈਨੂੰ 15 ਸਾਲ ਹੋ ਗਏ ਤੈਨੂੰ ਵੇਂਹਦੇ ਨੂੰ, ਕਹਿੰਦਾ ਅੱਜ ਤੇਰੇ ਮੈਂ ਆਹ ਪਸ਼ੂਆਂ ਵਾਲਾ ਟੀਕੇ ਲਾਉਣ ਵਾਲਾ ਅੱਜ ਲੀੜਾ ਦੇਖਿਆ ਵੀ ਮਾੜਾ ਪਾਇਆ ਬਾਈ ਦੇ।
ਹਾਂ
ਕਹਿੰਦਾ ਤੈਨੂੰ ਮੀਲ ਤੋਂ ਦੇਖ ਲਈਦਾ ਵੀ ਉਹ ਆਉਂਦਾ ਚਿੱਟੇ ਲੀੜੇ ਵਾਲਾ ਬਾਈ ਆਉਂਦਾ।
ਹਾਂ
ਅਤੇ ਕੱਲ੍ਹ ਮੈਨੂੰ ਉਦੋਂ ਹੀ ਦੇਖ ਲਾ 2 ਘੰਟੇ ਬਾਅਦ ਹੀ ਦਾ ਕਹਿ ਤਾ, ਕਹਿੰਦਾ ਯਾਰ ਅੱਜ ਤੇਰੇ ਆਂਡੇ ਰੰਗਾ ਜਿਹਾ ਸੂਟ ਪਾਇਆ ਦੇਖਿਆ।
ਹਾਂ, ਇਹ ਨਾ ਸਕੂਟਰ ਵੀ ਹੁਣ ਘੱਟ ਰਹਿ ਗਏ ਥੋੜਾ, ਸਕੂਟਰ ਦੀ ਆਵਾਜ਼ ਵੱਖਰੀ।
ਬਾਈ ਜੀ ਸਕੂਟਰ ਤਾਂ
ਸਾਡੇ ਬਾਹਰ ਜਦੋਂ ਆ ਖੜਦਾ ਗੋਪੀ ਹੋਣਾ ਦੇ, ਤੁਸੀਂ ਆਉਂਦੇ ਨਾਲ ਤੇ ਪਤਾ ਲੱਗ ਜਾਂਦਾ ਵੀ ਲੈ ਵੀ।
ਹਾਂਜੀ ਹਾਂਜੀ ਬਾਈ, ਮੈਂ ਤੈਨੂੰ ਦੱਸਦਾ ਅੱਡੋ ਅੱਡੀ ਆ, ਇਹ ਸਕੂਟਰ ਨੇ ਤਾਂ ਮੈਨੂੰ ਬਲ ਇੰਨਾ ਦਿੱਤਾ ਨਾ।
ਹਾਂ
ਪਹਿਲਾਂ ਟਾਇਰ ਲੁਹਾਏ, 5 ਸਾਲ ਇਹ ਪੈਂਚਰ ਨਹੀਂ ਹੋਇਆ, ਟਾਇਰ ਜਮਾਂ ਕੱਸ ਗਏ।
ਅੱਛਾ
3 ਸਾਲ ਹੋ ਗਏ, 2 ਹੁਣ ਪਵਾਏ ਨੂੰ, ਅੱਜ ਤਾਈਂ ਨਹੀਂ ਪੈਂਚਰ, ਨਾ ਹੀ ਕਦੇ ਰਾਹ 'ਚ ਖੜਾ ਵੀ ਮੈਂ ਖੜ ਗਿਆ।
ਅੱਛਾ
ਇਹਦੇ ਵਿੱਚ ਮੋਟਰਸਾਈਕਲ ਦਾ ਕਾਰਬੋਰੇਟਰ ਆ, 300 ਦਾ ਤੇਲ ਪਵਾਇਆ, ਮੈਨੂੰ ਪੰਜਵੇਂ ਦਿਨ ਚੌਥੇ ਦਿਨ ਬੇਨਾ ਉਹਨਾਂ, ਜਿੰਨੇ ਮਰਜ਼ੀ ਪਿੰਡ ਗਈ ਜਾਵਾਂ ਐਂ ਲੱਗੂ ਵੀ ਇਹਦੇ 'ਚ ਤੇਲ ਖਾਂਦਾ ਹੀ ਨਹੀਂ ਇਹ।
ਅੱਛਾ।
ਹੁਣ ਕਈ ਕਹਿਣਗੇ ਵੇਚਦੇ ਪੁਰਾਣਾ, ਮੈਂ ਕਹਿੰਦਾ ਮਹਾਰਾਜ ਦੀ ਕਿਰਪਾ ਨਾਲ ਯਾਰ
ਕੋਈ ਲੀਡਰ ਲੂਡਰ ਨਾ ਲੈ ਜੇ, ਅਗਲਾ ਕਹਿੰਦਾ ਇੰਨੀ ਮੁਨਾਫੇ ਵਾਲੀ।
ਨਹੀਂ, ਬਹੁਤ ਚੰਗਾ ਮੇਰੇ ਹੱਕ ਨੂੰ। ਨਾਲੇ ਹੁਣ ਕੋਰਾ ਜੰਮਿਆ ਹੋਵੇ ਪਹਿਲੀ।
ਆਪਾਂ ਆਪਣੀ ਆਦਤ ਹੁੰਦੀ ਸੀ ਲੋਹਾ ਹਨਾ, ਲੋਹਾ ਕਰਮਾਂ ਵਾਲਾ
ਹਾਂ ਹਾਂ, ਕਰਮ ਵਾਲਾ, ਬਸ ਬਸ, ਹਾਂਜੀ, ਕਰਮ ਵਾਲਾ,
ਹਨਾ। ਆਪਾਂ ਨਹੀਂ ਵੀ ਇਹ ਕਰਮਾ ਮਾੜੀ ਆ ਗਈ ਚੀਜ਼ ਆ, ਕਰਮਾਂ ਵਾਲਾ।
ਹਾਂਜੀ, ਕਰਮ ਵਾਲਾ, ਹਾਂ
ਇਹ ਆਪਣੇ ਹਨਾ ਬਹੁਤ ਬਾਹਰ ਨਹੀਂ ਕੋਈ ਗੌਰ ਕਰਦੇ, ਗੱਡੀਆਂ ਗੁੱਡੀਆਂ ਤੋਂ ਭੰਨ ਤੋੜ ਏਡਾ ਹਨਾ। ਆਪਾਂ ਤਾਂ ਮੱਥਾ ਟੇਕਣਾ, ਧੂਪ ਬੱਤੀ ਲਾਉਣੀ ਹਨਾ, ਮਸਾਂ ਤਾਂ ਜੁੜੀ ਹੁੰਦੀ ਆ ਚੀਜ਼, ਤੇ ਉਧਰ ਨਹੀਂ ਐਂ ਕਰਦੇ, ਬੇਕਦਰੀ ਵਾਲੀ ਆ ਉਧਰ।
ਹਾਂਜੀ, ਜੁੜੀ ਹੁੰਦੀ ਆ। ਹਾਂ, ਇਹ ਹੁਣ ਇਹ ਸਕੂਟਰ ਮੇਰਾ ਪਿੰਡ 'ਚ ਝੰਡਿਆਣੇ ਹੋਵੇ, ਕਿਤੇ ਹੋਵੇ, ਖੜਾ ਹੋਵੇ, ਬੀਜ ਕਢਿਆ ਦਈਦਾ ਜੇ ਅੰਦਰ ਤੰਗ ਆ, ਬੀਜ ਕਢਿਆ ਦੇਣਾ। ਦੂਜੇ ਦਿਨ ਬੰਦੇ, ਬਾਈ ਉੱਥੋਂ ਦੀ ਅਸੀਂ ਲੰਘੇ ਸੀ, ਤੇਰਾ ਸਕੂਟਰ ਖੜਾ ਸੀ, ਸਾਰੀ ਦੁਨੀਆ ਜਾਣਦੀ ਹੈ ਇਹਨੂੰ।
ਤੇ ਠੀਕ ਆ ਬਾਬਾ ਜੀ, ਧੰਨਵਾਦ, ਤੁਸੀਂ ਬਹੁਤ ਸਮਾਂ ਦਿੱਤਾ, ਗੱਲਾਂ ਬਾਤਾਂ ਜੀ ਕਰਦਾ ਕਰੀ ਚੱਲੀਏ, ਫੇਰ ਆ ਜਾਂਗੇ ਕਿਸੇ ਦਿਨ।
ਹੋਰ ਬਾਈ ਮੈਨੂੰ ਵੀ ਬਹੁਤ ਪੁੱਛਦੇ ਆ ਬਾਈ, ਕਬੂਤਰਾਂ ਵਾਲੇ ਵੀ, ਬਾਈ ਤੇਰਾ ਆੜੀ ਆਇਆ ਨਹੀਂ?
ਹਾਂ,
ਮੈਂ ਕਹਿੰਦਾ ਆਉਣ ਵਾਲਾ ਹੀ ਆ ਬਹੁਤ।
ਆਉਣ ਵਾਲਾ ਹੀ ਆ।
ਹਾਂ, ਕਦੋਂ ਕੁ ਆਊਗਾ, ਐਂ ਪੁੱਛੀ ਜਾਂਦੇ ਹੁੰਦੇ ਆ, ਕਿਉਂ ਵੀ ਉਹਨਾਂ ਨੂੰ ਪਤਾ ਹੁੰਦਾ ਵੀ ਆ ਕੇ ਬਣਾਉਣਗੇ ਨਹੀਂ ਵੀਡੀਓ।
ਨਹੀਂ ਨਹੀਂ, ਬਸ ਬਣਾਉਣਗੇ, ਗੱਲਾਂ ਬਾਤਾਂ ਹੋ ਜਾਂਦੀਆਂ।
ਹਾਂ ਹਾਂ।
ਠੀਕ ਆ ਬਾਬਾ ਜੀ, ਧੰਨਵਾਦ।